ਮਨਪ੍ਰੀਤ ਬਾਦਲ ਨੇ ਕੋਈ ਖਾਸ ਨਹੀਂ ਕੰਮ ਕਰੇ। ਉਹ ਇੱਕ ਇਹ ਕਹਿ ਲਓ ਇੱਕ ਜਿਹੜੀ ਪੋਲਿਟਿਕਸ ਉੱਪਰਲੇ ਲੈਵਲ ਦੀ ਕਾਕਾਸ਼ਾਹੀ ਵਾਲੀ ਹੁੰਦੀ ਆ ਕਿ ਦਸ ਬਾਰਾਂ ਬੰਦੇ ਮੇਨ ਮੇਨ ਥੋੜੇ ਚੌਧਰੀ ਟਾਈਪ ਉਹ ਨਾਲ ਹੁੰਦੇ ਹੀ ਨੇ। ਮੇਰੀ ਜਿੱਥੇ ਤੱਕ ਗੱਲ ਹੁੰਦੀ ਹੈ, ਪਿੰਡਾਂ ਦੇ ਵਿੱਚ ਹੋਈ ਹੈ, ਉੱਥੇ ਇਹ ਸੁਣਨ 'ਚ ਤਾਂ ਆਇਆ ਹੈ ਵੀ ਕੋਈ ਨਾ ਕੋਈ ਅੰਡਰਸਟੈਂਡਿੰਗ ਹੋਈ ਸੀ ਵੀ ਜਿਹੜੀ ਮੈਨੀਫੈਸਟ ਹੋਈ, ਬਾਹਰ ਲੋਕਾਂ ਤੱਕ ਗੱਲ ਗਈ ਹੈ। ਉਹ ਇਹ ਵੀ ਅੰਡਰਸਟੈਂਡਿੰਗ ਹੋ ਸਕਦੀ ਸੀ ਵੀ ਇੱਥੇ ਮਨਪ੍ਰੀਤ ਨੂੰ ਚਾਹੇ ਉਹ ਬੀਜੇਪੀ ਦੀ ਟਿਕਟ ਤੇ ਲੜਦੇ, ਪਰ ਹੋ ਸਕਦਾ ਕਿ ਇਹ ਹੁੰਦਾ ਕਿ ਉਹਨਾਂ ਨੂੰ ਅੱਗੇ ਕੀਤਾ ਜਾਂਦਾ।
ਤਾਂ ਸੁਖਬੀਰ ਬਾਦਲ ਬਾਰੇ ਕਿਹਾ ਜਾ ਰਿਹਾ ਸੀਗਾ ਕਿ ਉਹ ਇਲੈਕਸ਼ਨ ਲੜਨਗੇ ਹੁਣ ਹੁਣ ਵੀ ਉਹਨਾਂ ਉਹਨਾਂ ਨੇ ਕਿਹਾ ਕਿ ਮਨਪ੍ਰੀਤ ਬਾਦਲ ਇਹਦਾ ਪਰਿਵਾਰ ਇਕੱਠਾ ਹੋਣ ਜਾ ਰਿਹਾ, ਸਾਨੂੰ ਹੁਣ ਕੌਣ ਪੁੱਛਦਾ। ਮਤਲਬ ਕਿ ਤੁਸੀਂ ਜਿਹੜੀ ਇਹ ਜੋੜ ਹੈ ਮਨਪ੍ਰੀਤ ਬਾਦਲ ਦਾ ਜਾਂ ਸੁਖਬੀਰ ਬਾਦਲ ਦਾ ਗਿੱਦੜਬਾਹੇ ਦੇ ਵਿੱਚ, ਤੁਸੀਂ ਇਹਦੀ ਸੰਭਾਵਨਾ ਬਣਦੀ ਦੇਖਦੇ ਹੋ?
ਬਾਦਲ ਪੋਲਿਟਿਕਸ ਜਾਂ ਅਕਾਲੀ ਪੋਲਿਟਿਕਸ ਤੱਕ ਆਬਵੀਅਸਲੀ ਕ੍ਰਾਈਸਿਸ ਹੈ, ਤਾਂ ਹੀ ਤਾਂ ਇਹ ਸਭ ਕੁਝ ਦਿਖ ਰਹੇ ਹਾਂ ਆਪਾਂ। ਮੈਂ ਕਹਿੰਦਾ ਦੋ ਸਾਲ ਪਹਿਲਾਂ ਵੀ ਨਹੀਂ ਸੋਚਦਾ ਸੀਗਾ ਵੀ ਇਹ ਚਲੇ ਜਾਣਗੇ ਇਦਾਂ ਛੱਡ ਕੇ, ਵੀ ਉਹ ਕ੍ਰਾਈਸਿਸ ਡੂੰਘਾ ਹੋ ਰਿਹਾ ਤਾਂ ਹੀ ਇਹ ਵੱਡੇ ਵੱਡੇ ਬੰਦੇ ਜਿਹੜੇ ਇੰਨੇ ਨੇੜੇ ਸੀ ਜਿਹੜੇ ਛੱਡ ਕੇ ਜਾ ਰਹੇ ਨੇ, ਉਹ ਮਾਲਾ ਦੇ ਮਣਕੇ ਟੁੱਟ ਰਹੇ ਨੇ ਔਰ ਉਹ ਧਾਰਮਿਕ ਲੈਵਲ ਤੇ ਵੀ ਕ੍ਰਾਈਸਿਸ ਆ ਰਿਹਾ।
ਵੀ ਉਹ ਮਣਕੇ ਫਿਰ ਟੁੱਟ ਰਹੇ ਆ ਸਾਰੇ ਮਾਲਿਆਂ ਦੇ।
ਬੜੀ ਔਖੀ ਸਥਿਤੀ ਹੈ ਸੁਖਬੀਰ ਬਾਦਲ ਹੋਰਾਂ ਲਈ, ਕਿਉਂਕਿ ਜੋ ਪੋਲਿਟਿਕਸ ਉਹਨਾਂ ਨੇ ਖੜੀ ਕਰੀ ਸੀ ਜਿਸ ਗਰਾਊਂਡ ਤੇ, ਉਹ ਗਰਾਊਂਡ ਟੋਟਲੀ ਸ਼ਿਫਟ ਹੋ ਰਿਹਾ ਔਰ ਟ੍ਰੈਡੀਸ਼ਨਲ ਜਿਹੜਾ ਅਕਾਲੀ ਹੈ ਉਹ ਉਹ ਉਸ ਸਥਿਤੀ 'ਚ ਹੈ ਨਹੀਂ ਹੈ ਹੁਣ ਵੀ ਚੀਜ਼ਾਂ ਨੂੰ ਸੰਭਾਲ ਸਕੇ।
ਇਸ ਵੇਲੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਗਿੱਦੜਬਾਹਾ ਹਲਕੇ ਦੀ ਚਰਚਾ ਹੈ। ਗਿੱਦੜਬਾਹੇ ਹਲਕੇ ਦੇ ਵਿੱਚ ਜਿਹੜਾ ਹਵਾਲਾ ਹੈ ਉਹ ਅਕਾਲੀ ਪੋਲਿਟਿਕਸ ਦਾ। ਹਰਦੀਪ ਸਿੰਘ ਡਿੰਪੀ ਢਿੱਲੋਂ ਨੇ ਪਿਛਲੇ ਦਿਨਾਂ ਦੇ ਵਿੱਚ ਅਕਾਲੀ ਦਲ ਬਾਦਲ ਨੂੰ ਅਲਵਿਦਾ ਕਿਹਾ ਤੇ ਉਹਨਾਂ ਨੇ ਆਮ ਆਦਮੀ ਪਾਰਟੀ 'ਚ ਜਾਣ ਦਾ ਐਲਾਨ ਕੀਤਾ ਹੋਇਆ। ਇਹ ਮੰਨਿਆ ਜਾ ਰਿਹਾ ਕਿ ਬਹੁਤ ਜਲਦੀ ਹੀ ਉਹ ਆਮ ਆਦਮੀ ਪਾਰਟੀ ਦੇ ਵਿੱਚ ਹੋਣਗੇ ਤੇ ਉੱਥੋਂ ਦੇ ਉਮੀਦਵਾਰ ਵੀ ਹੋ ਸਕਦੇ ਆ, ਜਿਹੜੀ ਕਿ ਜਿਮਨੀ ਚੋਣ ਉੱਥੇ ਹੋਣ ਜਾ ਰਹੀ ਹੈ। ਗਿੱਦੜਬਾਹਾ ਹਲਕਾ ਪੰਜਾਬ ਦੀ ਰਾਜਨੀਤੀ ਦੇ ਵਿੱਚ ਕਾਫੀ ਚਰਚਾ ਦਾ ਵਿਸ਼ਾ ਰਿਹਾ। ਜਦੋਂ ਬੇਅੰਤ ਸਿੰਘ ਦੀ ਗਵਰਨਮੈਂਟ ਸੀ ਤਾਂ ਉਸ ਦੇ ਵੇਲੇ ਜਿਹੜੀ ਇੱਕ ਜਿਮਨੀ ਚੋਣ ਆਈ ਸੀ, ਉਸ ਤੋਂ ਅਕਾਲੀ ਦਲ ਦਾ ਰਿਵਾਈਵਲ ਜਿਹੜਾ ਹੈਗਾ ਮਿਲੀਟੈਂਸੀ ਦੇ ਪੀਰੀਅਡ ਤੋਂ ਬਾਅਦ ਮੰਨਿਆ ਜਾਂਦਾ ਕਿ ਮਨਪ੍ਰੀਤ ਸਿੰਘ ਬਾਦਲ ਨੂੰ ਜਿਸ ਤਰ੍ਹਾਂ ਅੰਮ੍ਰਿਤ ਛਕਾ ਕੇ ਉੱਥੋਂ ਕੰਟੈਸਟ ਕਰਵਾਇਆ ਗਿਆ, ਤਾਂ ਉਸ ਤੋਂ ਬਾਅਦ ਉਹ ਇੱਕ ਅਕਾਲੀ ਬੇਸਨ ਦੁਬਾਰਾ ਤੋਂ ਖੜਾ ਹੋਇਆ। ਉਸ ਤੋਂ ਪਹਿਲਾਂ ਗੁਰਦੇਵ ਸਿੰਘ ਬਾਦਲ ਹੋਣੀ ਕਾਫੀ ਲੰਬਾ ਸਮਾਂ, ਪ੍ਰਕਾਸ਼ ਸਿੰਘ ਬਾਦਲ ਵੀ ਉੱਥੋਂ ਨੁਮਾਇੰਦਗੀ ਅਕਾਲੀ ਦਲ ਦੀ ਕਰਦੇ ਰਹੇ ਨੇ। ਇਸ ਸਾਰੇ ਕ੍ਰਾਈਸਿਸ ਨੂੰ ਹੁਣ ਹਰਦੀਪ ਸਿੰਘ ਡਿੰਪੀ ਢਿੱਲੋਂ ਨੇ ਬਹੁਤ ਸਾਰੀਆਂ ਇਮੋਸ਼ਨਲ ਗੱਲਾਂ ਵੀ ਕੀਤੀਆਂ ਨੇ ਤੇ ਅਕਾਲੀ ਦਲ ਜਿਹੜਾ ਬਾਦਲ ਹੈ ਉਸ ਦਾ ਵੀ ਇੱਕ ਰੁਖ ਸਾਹਮਣੇ ਆਇਆ ਕਿ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਦਸ ਦਿਨ ਦਾ ਟਾਈਮ ਦਿੱਤਾ ਜਾਂਦਾ ਕਿ ਉਹ ਆਪਣੇ ਆਪ ਨੂੰ ਆਪਣਾ ਫੈਸਲਾ ਵਿਚਾਰ ਲੈਣ, ਸਾਡੇ ਵੱਲੋਂ ਕੋਈ ਇੱਦਾਂ ਦਾ ਪ੍ਰੈਸ਼ਰ ਨਹੀਂ, ਕਿਸੇ ਤੀਸਰੇ ਬੰਦੇ ਨੂੰ ਅਸੀਂ ਨਹੀਂ ਕੋਈ ਪ੍ਰਮੋਟ ਕਰ ਰਹੇ। ਉਹਨਾਂ ਨੇ ਕਿਹਾ ਕਿ ਮਨਪ੍ਰੀਤ ਸਿੰਘ ਬਾਦਲ ਨੂੰ ਪ੍ਰਮੋਟ ਕੀਤਾ ਜਾ ਰਿਹਾ, ਹਰਦੀਪ ਸਿੰਘ ਡਿੰਪੀ ਢਿੱਲੋਂ ਦਾ ਇਲਜ਼ਾਮ ਹੈ ਤੇ ਹੁਣ ਉਹ ਜਾ ਚੁੱਕੇ ਨੇ। ਰਾਜਾ ਵੜਿੰਗ ਦਾ ਵੀ ਇਸ ਹਲਕੇ ਦੇ ਨਾਲ ਇੱਕ ਨਾਤਾ ਹੈਗਾ। ਆਪਾਂ ਉਸ ਹਲਕੇ ਦੀ ਜਿਹੜੀ ਪੋਲਿਟਿਕਸ ਹੈ ਉਸ ਨੂੰ ਸਮਝਾਂਗੇ ਹਰਮੀਤ ਸਿੰਘ ਢਿੱਲੋਂ ਦੇ ਹਵਾਲੇ ਨਾਲ। ਹਰਮੀਤ ਸਿੰਘ ਜਿਹੜੇ ਨੇ ਖੁਦ ਉਸ ਹਲਕੇ ਤੋਂ ਬਿਲੋਂਗ ਕਰਦੇ ਨੇ ਤੇ ਇੱਕ ਸਿਆਸੀ ਕਾਰਕੁਨ ਰਹੇ ਨੇ। ਉਹਨਾਂ ਨੇ ਕਾਫੀ ਕਾਫੀ ਸਮਾਂ ਉਸ ਹਲਕੇ ਦੀ ਜਿਹੜੀ ਚੁਣਾਵੀ ਰਾਜਨੀਤੀ ਹੈ ਉਹ ਉਸ ਨੂੰ ਵੀ ਦੇਖਿਆ ਤੇ ਹੁਣ ਇਹਨਾਂ ਦਿਨਾਂ ਦੇ ਵਿੱਚ ਉਹ ਆਪਣਾ ਇੱਕ ਚੈਨਲ ਜਿਹੜਾ ਹੈਗਾ YouTube ਤੇ ਉਹ ਵੀ ਚਲਾ ਰਹੇ ਆ, ਤੁਸੀਂ ਅਕਸਰ ਉਹਨਾਂ ਨੂੰ ਦੇਖਦੇ ਹੋਵੋਗੇ। ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਵੇਂ ਉਹ ਇਹਦਾ ਦੇਖ ਰਹੇ ਆ ਸਾਰੀ ਰਾਜਨੀਤੀ ਨੂੰ, ਇਸ ਗਿੱਦੜਬਾਹੇ ਦੇ ਪਿਛੋਕੜ ਨੂੰ, ਗਿੱਦੜਬਾਹੇ ਦੇ ਸਿਆਸੀ ਹਾਲਾਤ ਨੂੰ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ,
ਸਾਰਿਆਂ ਨੇ ਡਿੰਪੀ ਢਿੱਲੋਂ ਦਾ ਨਾਂ ਸੁਣ ਰਹੇ ਨੇ ਹੁਣ, ਪਿਛਲੇ ਸਮੇਂ 'ਚ ਗੱਲਾਂ ਬਾਤਾਂ ਚੱਲ ਰਹੀਆਂ, ਤੇ ਅਸੀਂ ਪਰ ਤੁਹਾਡੇ ਤੋਂ ਇਹ ਸਮਝਣਾ ਚਾਹੁੰਦੇ ਹਾਂ ਵੀ ਪੰਜਾਬ ਦੀ ਰਾਜਨੀਤੀ ਦੇ ਵਿੱਚ ਜਿਹੜੀ ਚੁਣਾਵੀ ਰਾਜਨੀਤੀ ਹੈ ਉਹਦੇ ਵਿੱਚ ਗਿੱਦੜਬਾਹਾ ਇੰਨੀ ਪ੍ਰੋਮੀਨੈਂਸ ਕਿਉਂ ਰੱਖਦਾ?
ਦੇਖੋ, ਗਿੱਦੜਬਾਹਾ ਪ੍ਰੋਮੀਨੈਂਸ ਜੇ ਮੇਨਲੀ ਦੇਖਿਆ ਜਾਵੇ ਤਾਂ ਇਸੇ ਕਰਕੇ ਰੱਖਣ ਲੱਗਿਆ ਕਿਉਂਕਿ ਅਕਾਲੀ ਦਲ ਦੇ ਜਿਹੜੇ ਵੱਡੇ ਲੀਡਰ ਪ੍ਰਕਾਸ਼ ਸਿੰਘ ਬਾਦਲ, ਉਹ ਬਿਲਕੁਲ ਨਾਲ ਜਿਹੜਾ ਹਲਕਾ ਲੰਬੀ ਤੋਂ ਉਹ ਲੜਦੇ ਵੀ ਰਹੇ ਲਾਸਟ ਤੱਕ ਚੋਣਾਂ, ਤੇ ਉਹ ਆਪਣਾ ਇੱਕ ਤਰ੍ਹਾਂ ਇਹ ਦੋ ਹਲਕਿਆਂ ਨੂੰ ਆਪਣਾ ਕਹਿ ਲਓ ਘਰ ਦੇ ਹਲਕੇ ਸਮਝਦੇ ਸਨ। ਤਾਂ ਗਿੱਦੜਬਾਹਾ ਹਲਕਾ ਇਸ ਕਰਕੇ ਉਹ ਕਿਉਂਕਿ ਉਹ ਆਪ ਵੱਡੇ ਲੀਡਰ ਸਨ ਔਰ ਇਹਦੇ ਕਰਕੇ ਉਹ ਹਮੇਸ਼ਾ ਉਹਨਾਂ ਨੇ ਇਹਨੂੰ ਪ੍ਰੋਮੀਨੈਂਸ ਦਿੱਤੀ। ਤੇ ਮੇਨ ਜਦੋਂ ਜ਼ਿਆਦਾ ਪੰਜਾਬ ਦੀ ਕਹਿ ਲਓ ਪੋਲਿਟਿਕਸ ਦੇ ਵਿੱਚ ਬਹੁਤ ਵੱਡਾ ਨਾਮ ਜਿਹੜਾ ਗਿੱਦੜਬਾਹੇ ਦਾ ਹੋਇਆ ਜਾਂ ਲੋਕਾਂ ਨੇ ਗੱਲਾਂ ਕਰਨ ਲੱਗੇ, ਉਹ ਜਦੋਂ ਬੇਅੰਤ ਸਿੰਘ ਦੀ ਸਰਕਾਰ ਸੀ ਉਦੋਂ ਜਦੋਂ ਜਿਹੜੀ ਬਾਈ ਇਲੈਕਸ਼ਨ ਹੋਈ, ਔਰ ਕਿਉਂਕਿ ਇੱਕ ਗੁੱਸਾ ਸੀ ਲੋਕਾਂ ਦਾ, ਪਰ ਬੇਅੰਤ ਸਿੰਘ ਦੀ ਇੰਨੀ ਪਾਵਰ ਹੋਣ ਦੇ ਬਾਵਜੂਦ ਉਹਨਾਂ ਦਿਨਾਂ ਦੇ ਅੰਦਰ ਔਰ ਸਾਰੀ ਪਾਵਰ ਇੱਕ ਉਸ ਮਸ਼ੀਨਰੀ ਦੀ ਸਟੇਟ ਦੀ ਝੋਕੀ ਗਈ ਸੀ ਉੱਥੇ, ਪਰ ਅਕਾਲੀ ਦਲ ਨੇ ਉਦੋਂ ਉਹ ਲੜੀ ਇਲੈਕਸ਼ਨ ਯੂਨੀਫਾਈਡ ਇਕੱਠੇ ਹੋ ਕੇ ਲੜੀ।
ਹੂੰ
ਉਦੋਂ ਟੌਹੜਾ ਸਾਹਿਬ ਵੀ ਨਾਲ ਸੀ ਔਰ ਸਾਰੇ, ਔਰ ਇਹਨਾਂ ਨੇ ਮਤਲਬ ਉਹ ਪਛਾੜਤਾ। ਉੱਥੋਂ ਹੀ ਉਹ ਅਕਾਲੀ ਦਲ ਦਾ ਰਿਵਾਈਵਲ ਜਿਹੜਾ ਸ਼ੁਰੂ ਹੋਇਆ। ਔਰ ਉਹਨਾਂ ਦਿਨਾਂ 'ਚ ਮੈਨੂੰ ਯਾਦ ਹੈ, ਅਸੀਂ ਕਾਫੀ ਮੈਂ ਛੋਟਾ ਸੀ ਤੇ ਅਸੀਂ ਰਾਏਕੋਟ ਮੇਰੇ ਨਾਨਕੇ ਸੀ, ਅਸੀਂ ਉੱਥੇ ਵੀ ਗਏ ਉਹਨਾਂ ਦਿਨਾਂ ਦੇ ਵਿੱਚ, ਉੱਥੇ ਵੀ ਕਿਸੇ ਦੁਕਾਨ ਤੇ ਗਏ, ਉਹ ਗੱਲਾਂ ਗਿੱਦੜਬਾਹੇ ਦੀਆਂ ਹੀ ਇਲੈਕਸ਼ਨਾਂ ਦੀਆਂ ਹੀ ਹੋ ਰਹੀਆਂ ਸੀਗੀਆਂ। ਮਤਲਬ ਉਸ ਇਲੈਕਸ਼ਨ 'ਚ ਬਹੁਤ ਜ਼ਿਆਦਾ ਨਾਮ ਹੋਇਆ। ਉਹ ਫਿਰ ਫਿਰ ਬਾਦਲਾਂ ਨਾਲ ਜੁੜੇ ਹੋਣ ਕਰਕੇ ਹਮੇਸ਼ਾ ਇੱਕ ਮੇਨ ਸੀਟ ਰਹੀ ਹੈ ਗਿੱਦੜਬਾਹਾ ਦੀ।
ਹੂੰ ਤਾਂ ਜਿਹੜੀ ਤੁਸੀਂ ਮੇਰੇ ਕਿ ਜਿਮਨੀ ਚੋਣ ਦੀ ਗੱਲ ਕੀਤੀ, ਉੱਥੇ ਆਪਾਂ ਦੇਖਿਆ ਕਿ ਮਨਪ੍ਰੀਤ ਸਿੰਘ ਬਾਦਲ ਦਾ ਇਹ ਇੱਕ ਵੱਡਾ ਹਵਾਲਾ ਉੱਭਰ ਕੇ ਸਾਹਮਣੇ ਆਉਂਦਾ, ਉਹ ਲਗਾਤਾਰ ਫਿਰ ਉੱਥੋਂ ਨੁਮਾਇੰਦਗੀ ਵੀ ਕਰਦੇ ਨੇ। ਤੇ ਫਿਰ ਹੁਣ ਆਪਾਂ ਹਰਦੀਪ ਸਿੰਘ ਡਿੰਪੀ ਢਿੱਲੋਂ ਦਾ ਦੇਖਦੇ ਹਾਂ, ਤੇ ਜਿਹੜਾ ਮਨਪ੍ਰੀਤ ਬਾਦਲ ਤੋਂ ਹਰਦੀਪ ਜਿਹੜਾ ਡਿੰਪੀ ਢਿੱਲੋਂ ਤੱਕ ਦਾ ਜਿਹੜਾ ਸਫ਼ਰ ਹੈ, ਇਹਨੂੰ ਤੁਸੀਂ ਕਿੱਦਾਂ ਸਮਝਾਉਂਦੇ ਹੋ ਅਕਾਲੀ ਦਲ ਦੀਆਂ ਸਫਾਂ ਦੇ ਵਿੱਚ?
ਹਾਂ, ਵੈਸੇ ਦੇਖੋ ਬੜੀ ਇੰਟਰਸਟਿੰਗ ਗੱਲ ਹੈ ਵੀ ਜਦੋਂ ਮਨਪ੍ਰੀਤ ਬਾਦਲ ਨੂੰ ਵੀ ਲਿਆਂਦਾ ਗਿਆ ਉਹਨਾਂ ਦਿਨਾਂ ਦੇ ਅੰਦਰ, ਇਹ ਆਮ ਹੁਣ ਤਾਂ ਕਾਫੀ ਗੱਲ ਖੁੱਲ੍ਹ ਚੁੱਕੀ ਹੈ ਕਿ ਅੰਮ੍ਰਿਤ ਛਕਾ ਕੇ ਵੀ ਉਹ ਬਸ ਸ੍ਰੀ ਸਾਹਿਬ ਪਵਾ ਕੇ ਤੇ ਉਹਨੂੰ ਇਸ ਇੱਕ ਤਰ੍ਹਾਂ ਸਿੱਖ ਦੇ ਤੌਰ ਤੇ ਪੇਸ਼ ਕੀਤਾ ਗਿਆ।
ਹੂੰ
ਹਾਲਾਂਕਿ ਉਹਦੀ ਕੋਈ ਰਹਿਣੀ ਬਹਿਣੀ ਜਾਂ ਰਹਿਤ ਬਹਿਤ ਜਾਂ ਮਨਪ੍ਰੀਤ ਨਾਲ ਤਾਂ ਇਹ ਵੀ ਹੈ ਕਿ ਉਹ ਉਹਦੇ ਵਿਚਾਰ ਵੀ ਧਰਮ ਤੋਂ ਕਾਫੀ ਉਲਟ ਰਹੇ ਨੇ, ਔਰ ਜਿਸ ਤਰ੍ਹਾਂ ਦੀ ਉਹਦਾ ਜੇ ਪਤਾ ਨਹੀਂ ਉਹ ਜਿਸ ਸੰਗਤ 'ਚ ਰਿਹਾ ਜਾਂ ਜਿੱਦਾਂ ਦੀ ਉਹਦੀ ਪੜ੍ਹਾਈ ਲਿਖਾਈ ਸੀ, ਪਰ ਉਹਨੂੰ ਐਸੇ ਅਕਾਲੀ ਲੀਡਰ ਪੂਰਾ ਉਸ ਤਰੀਕੇ ਨਾਲ ਪੇਸ਼ ਕਰਿਆ ਗਿਆ।
ਹੂੰ ਹੂੰ
ਇਹਨੂੰ ਇੱਕ ਤਰੀਕੇ ਨਾਲ ਆਪਾਂ ਕਹਿ ਲਈਏ ਵੀ ਉਦੋਂ ਅਕਾਲੀ ਪੋਲਿਟਿਕਸ ਇੱਕ ਪੋਸਚਰ ਦੀ ਪੋਲਿਟਿਕਸ ਬਣ ਰਹੀ ਸੀ, ਜਿਹਦੇ ਵਿੱਚ ਵੀ ਬੰਦੇ ਨੂੰ ਸਿਰਫ ਆਪਾਂ ਕਹਿ ਲਈਏ ਭੇਖ ਦੇ ਰੂਪ ਦੇ ਵਿੱਚ ਉਹ ਇੱਕ ਸਿੱਖ ਹੋਣਾ ਲਾਜ਼ਮੀ ਸੀਗਾ ਉਹਨਾਂ ਨੂੰ ਲੱਗਦਾ, ਪਰ ਵੈਸੇ ਮਤਲਬ ਕੋਈ ਲੋੜ ਨਹੀਂ ਸੀ। ਤਾਂ ਮਨਪ੍ਰੀਤ ਉਦੋਂ ਜਦੋਂ ਮਨਪ੍ਰੀਤ ਬਾਦਲ ਜਿੱਤਦੇ ਆ, ਫਿਰ ਲਗਾਤਾਰ ਹੀ ਉਹ ਚਾਰ ਵਾਰੀ ਜਿੱਤੇ ਨੇ ਉੱਥੋਂ। ਪਰ ਇਹ ਵੀ ਇੱਕ ਵੱਡੀ ਗੱਲ ਰਹੀ ਕਿ ਉਹ ਕਿਉਂਕਿ ਅਕਾਲੀ ਹਲਕਾ ਸੀ, ਜਿੱਤਦੇ ਵੀ ਰਹੇ, ਪਰ ਮਨਪ੍ਰੀਤ ਬਾਦਲ ਦਾ ਵੀ ਉਹ ਗ੍ਰਾਫ ਨਹੀਂ ਬਣ ਸਕਿਆ ਕਿ ਉਹ ਆਪਦਾ ਪਰਸਨਲ ਉਹਨਾਂ ਦਾ ਉੱਥੇ ਬਹੁਤ ਵੱਡਾ ਵੋਟ ਬੈਂਕ ਬਣਿਆ ਹੋਵੇ। ਕਿਉਂਕਿ ਮਨਪ੍ਰੀਤ ਬਾਦਲ ਦੀ ਸ਼ਖਸੀਅਤ ਦੇ ਵਿੱਚ ਜਦੋਂ ਅਸੀਂ ਨੇੜਿਓਂ ਦੇਖਿਆ, ਕਿਉਂਕਿ ਅਸੀਂ ਉਦੋਂ ਨੌਜ ਨੌਜਵਾਨ ਹੁੰਦੇ ਸੀ ਤੇ ਅਸੀਂ ਇੱਕ ਵਾਰੀ ਦੋ ਵਾਰੀ ਲਾਇਬ੍ਰੇਰੀ ਲਈ ਵੀ ਉਹਨਾਂ ਕੋਲੇ ਗਏ ਜਾਂ ਹੋਰ ਕੰਮਾਂ ਲਈ ਵੀ ਗਏ। ਈਵਨ ਕਿ ਤੁਸੀਂ ਗਿੱਦੜਬਾਹੇ ਵਰਗਾ ਏਰੀਆ ਸੀ, ਮੈਨੂੰ ਅੱਜ ਵੀ ਯਾਦ ਹੈ, ਇਹ ਗੱਲਾਂ ਛੋਟੀਆਂ ਨਹੀਂ ਹੁੰਦੀਆਂ, ਇੱਕ ਗਰਾਊਂਡ ਨਹੀਂ ਸੀਗਾ ਗਿੱਦੜਬਾਹਾ ਦੇ ਵਿੱਚ ਬ ਖੇਡਣ ਲਈ। ਇੱਕ ਗਰਾਊਂਡ ਹੁੰਦਾ ਸੀ, ਉਹ ਕਾਲਜ ਦੇ ਨਾਲ ਹੁੰਦਾ ਸੀ, ਗੁਰੂ ਗੋਬਿੰਦ ਸਿੰਘ ਕਾਲਜ ਸੀਗਾ, ਉਹ ਗਿੱਦੜਬਾਹਾ ਦੇ ਬਿਲਕੁਲ ਚੌਂਕ ਹੈ ਜਿਹੜੇ ਉਹ ਉਹਨਾਂ ਦੇ ਵਿੱਚ ਸੀ। ਉਹ ਉਹ ਸਾਰਾ ਕਾਲਜ ਜਾਂ ਕਾਲਜ ਦੀ ਜ਼ਮੀਨ ਉਹ ਸਾਰੀ ਬਾਦਲਾਂ ਦਾ ਇੱਕ ਸਕੂਲ ਸੀਗਾ, ਮਾਲਵਾ ਸਕੂਲ, ਮੈਂ ਉੱਥੇ ਹੀ ਪੜ੍ਹਿਆ ਵੈਸੇ।
ਅੱਛਾ ਜੀ।
ਔਰ ਉਹ ਕਾਲਜ ਦੀ ਔਰ ਜ਼ਮੀਨ ਉਹ ਸਾਰੀ ਉਹਨਾਂ ਦੇ ਕੋਲੇ ਚਲੀ ਗਈ ਜਾਂ ਉਹਨਾਂ ਨੇ ਜਿਸ ਤਰ੍ਹਾਂ ਵੀ ਉਹ ਕਰ ਲਿਆ। ਔਰ ਇੱਕ ਡੇਰਾ ਕਾਫੀ ਗਿੱਦੜਬਾਹੇ ਤੋਂ ਕਾਫੀ ਬਾਹਰ, ਕਈ ਦੋ ਤਿੰਨ ਚਾਰ ਕਿਲੋਮੀਟਰ ਬਾਹਰ ਇੱਕ ਡੇਰਾ ਹੈ, ਤੇ ਉਹ ਡੇਰੇ ਵਾਲਿਆਂ ਤੋਂ ਜ਼ਮੀਨ ਦਵਾ ਦਿੱਤੀ ਗਈ ਵੀ ਉੱਥੇ ਕਾਲਜ ਬਣਾ ਦਿੱਤਾ ਗਿਆ।
ਹੂੰ
ਤਾਂ ਅਸੀਂ ਤਾਂ ਮਤਲਬ ਇਹ ਵੀ ਉਦੋਂ ਕਈ ਵਾਰੀ ਹੁੰਦਾ ਜਵਾਨੀ 'ਚ ਬੰਦਾ ਦੌੜ ਦੂੜ ਲਾਉਣੀ ਹੁੰਦੀ ਹੈ, ਖੇਡਣਾ ਹੁੰਦਾ, ਤਾਂ ਕੋਈ ਗਰਾਊਂਡ ਵੀ ਨਹੀਂ ਸੀ। ਤਾਂ ਮਨਪ੍ਰੀਤ ਬਾਦਲ ਨੇ ਕੋਈ ਖਾਸ ਨਹੀਂ ਕੰਮ ਕਰੇ। ਉਹ ਇੱਕ ਇਹ ਕਹਿ ਲਓ ਇੱਕ ਜਿਹੜੀ ਪੋਲਿਟਿਕਸ ਉੱਪਰਲੇ ਲੈਵਲ ਦੀ ਕਾਕਾਸ਼ਾਹੀ ਵਾਲੀ ਹੁੰਦੀ ਆ ਕਿ ਦਸ ਬਾਰਾਂ ਬੰਦੇ ਮੇਨ ਮੇਨ ਥੋੜ੍ਹੇ ਚੌਧਰੀ ਟਾਈਪ ਉਹ ਨਾਲ ਹੁੰਦੇ ਹੀ ਨੇ। ਔਰ ਪਿੰਡਾਂ 'ਚ ਚਲੋ ਕੰਮ ਐਂ ਤਾਂ ਫਿਰ ਕਰਾਉਣੇ ਹੀ ਪੈਂਦੇ ਨੇ, ਇਸ ਤਰ੍ਹਾਂ ਦਾ ਆਪਣਾ ਏਰੀਆ ਸੀਗਾ।
ਮੈਂ ਚੱਲਦਾ ਵੀ ਨਹੀਂ। ਹਾਂ ਹਾਂ ਹਾਂ।
ਪਰ ਉਹ ਕੋਈ ਇਹ ਨਹੀਂ ਵੀ ਮਨਪ੍ਰੀਤ ਆਪਣਾ ਕੋਈ ਪੋਲਿਟਿਕਸ ਖੜ੍ਹੀ ਕਰ ਸਕਿਆ। ਤਾਂ ਹੀ ਉਹ ਜਦੋਂ ਦੇ ਉਹ ਪੀ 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 ਬਣਾਈ ਉਹਨੇ ਔਰ ਗਿਆ ਤੇ ਉਹ ਗਿੱਦੜਬਾਹਾ ਤੋਂ ਵੀ ਹਾਰ ਗਿਆ।
ਹੂੰ ਤਾਂ ਫਿਰ ਉਹਦੀ ਰਿਪਲੇਸਮੈਂਟ ਦੇ ਤੌਰ ਤੇ ਡਿੰਪੀ ਢਿੱਲੋਂ ਦਾ ਲਾਂਚ ਹੁੰਦਾ। ਇਹਨਾਂ ਦਾ ਅਕਾਲੀ ਦਲ ਦੇ ਨਾਲ ਜਾਂ ਬਾਦਲ ਪਰਿਵਾਰ ਦੇ ਨਾਲ ਜਿਹੜਾ ਜੋੜ ਹੈ, ਉਹ ਕਿਵੇਂ ਪੋਸੀਬਲ ਹੋਇਆ?
ਪੋਸੀਬਲ ਦੇਖੋ ਇੱਦਾਂ ਵੀ ਜਿੱਦਾਂ ਸਾਰੇ ਹੀ ਉੱਥੇ ਕਾਫੀ ਪਰਿਵਾਰ ਅਕਾਲੀ ਪਰਿਵਾਰ ਹੀ ਸੀਗੇ ਸਾਰੇ, ਜਿਵੇਂ ਈਵਨ ਸਾਡਾ ਪਰਿਵਾਰ ਜਾਂ ਹੋਰ ਪਰਿਵਾਰ ਜਿਹੜੇ ਅਕਾਲੀਆਂ ਨਾਲ ਹੀ ਪਿੱਛੋਂ ਜੁੜੇ ਹੋਏ ਸੀ, ਉਵੇਂ ਆਮ ਪਰਿਵਾਰ ਸੀ ਇਹਨਾਂ ਦਾ ਵੀ ਜਿਹੜਾ ਜੁੜਿਆ ਹੋਇਆ ਸੀ। ਕੋਈ ਕੋਈ ਇਹ ਨਹੀਂ ਸੀ ਵੀ ਇਹਨਾਂ ਦੇ ਕੋਈ ਪੁਰਖਿਆਂ ਚੋਂ ਜਾਂ ਇਹਨਾਂ ਦੇ ਕੋਈ ਵੱਡੇ ਕੋਈ ਇਸ ਤਰ੍ਹਾਂ ਦੇ ਸੀ ਵੀ ਜਿਨ੍ਹਾਂ ਨੇ ਬਹੁਤ ਉਸ ਟਾਈਮ ਪ੍ਰੋਮੀਨੈਂਟ ਕੋਈ ਲੀਡਰ ਹੋਣ ਜਾਂ ਉੱਥੇ ਅਕਾਲੀ ਦਲ 'ਚ ਕੰਮ ਕਰਦੇ ਹੋਣ। ਇਹਨਾਂ ਨਾਲ ਇਹ ਹੋਇਆ ਕਿ ਇਹ ਇਹ ਇਹਨਾਂ ਨੇ ਬੱਸਾਂ ਪਾਈਆਂ ਔਰ ਇਹਨਾਂ ਦਾ ਬੱਸਾਂ ਦਾ ਜਿਹੜਾ ਕੰਮ ਸੀ ਉਹ ਬਹੁਤ ਚੱਲ ਗਿਆ ਔਰ ਬਹੁਤ ਬੱਸਾਂ ਵੱਧ ਗਈਆਂ।
ਚੱਲ ਨਿਕਲੇ।
ਵੱਡੇ ਟਰਾਂਸਪੋਰਟਰ, ਇੱਕ ਨਿਊ ਦੀਪ ਟਰਾਂਸਪੋਰਟ ਜਿੱਦਾਂ ਆਪਾਂ ਜਾਣਦੇ ਹਾਂ, ਇੱਕ ਵੱਡੇ ਟਰਾਂਸਪੋਰਟਰ ਬਣ ਗਏ। ਔਰ ਉੱਧਰੋਂ ਪ੍ਰਕਾਸ਼ ਸਿੰਘ ਬਾਦਲ ਫੈਮਿਲੀ ਉਹ ਵੀ ਟਰਾਂਸਪੋਰਟਰ ਸੀ। ਤਾਂ ਉਹ ਇੱਕ ਅਮੀਰ ਫੈਮਿਲੀ ਹੋਣ ਦੇ ਨਾਲ ਇੱਕ ਔਰ ਪੁਰਾਣੇ ਅਕਾਲੀ ਤਾਂ ਚਲੋ ਸਾਰੇ ਹੀ ਹੁੰਦੇ ਸੀਗੇ, ਉਹ ਮੈਂ ਤੁਹਾਨੂੰ ਦੱਸਿਆ, ਤਾਂ ਉਹ ਫਿਰ ਇਹ ਜ਼ਿਆਦਾ ਨੇੜੇ ਹੋ ਗਏ। ਤੇ ਉਹ ਫਿਰ ਸੁਖਬੀਰ ਸਿੰਘ ਬਾਦਲ ਦੀ ਕਹਿ ਲਓ ਇੱਕ ਨਵੀਂ ਜਿਹੜੀ ਪੋਲਿਟਿਕਸ ਵੀ ਆਈ ਕਿ ਅਕਾਲੀ ਵੋਟ ਬੈਂਕ ਤਾਂ ਹੈ ਹੀ ਆ, ਬਾਕੀ ਪੈਸੇ ਨਾਲ ਜਾਂ ਵੱਡੇ ਬੰਦਿਆਂ ਨੂੰ ਵਿੱਚ ਲੈ ਕੇ ਉਹ ਮੈਨੇਜ ਕਰ ਲਿਆ ਜਾਵੇ ਔਰ ਇਸ ਤਰ੍ਹਾਂ ਇਲੈਕਸ਼ਨਾਂ ਜਿੱਤੀਆਂ ਜਾਣ।
ਜਿਹਦੇ ਵਿੱਚ ਹੌਲੀ ਹੌਲੀ ਆਈਡੀਓਲੋਜੀ ਦਾ ਉਹ ਸਪੇਸ ਘਟਦੀ ਗਈ ਤੇ ਉਹ ਜਿਹੜਾ ਕ੍ਰਾਈਸਿਸ ਆਪਾਂ ਹੁਣ ਦੇਖ ਰਹੇ ਹਾਂ, ਉਹ ਅਸਲ 'ਚ ਉਹਦੀਆਂ ਜੜ੍ਹਾਂ ਕਹਿ ਲਓ ਵੀ ਦੋ ਹਜ਼ਾਰ ਸੱਤ।
ਹਾਂ, ਮਤਲਬ ਕਿ ਅਕਾ ਇਹਨਾਂ ਦੀ ਜਿਹੜੀ ਹਰਦੀ ਜਿਹੜੀ ਡਿੰਪੀ ਢਿੱਲੋਂ ਨੇ, ਇਹਨਾਂ ਦੀ ਜਿਹੜੀ ਅਕਾਲੀ ਦਲ 'ਚ ਐਂਟਰੀ ਹੈ ਉਹ ਇੱਕ ਟਰਾਂਸਪੋਰਟਰ ਹੋਣ ਕਰਕੇ ਵੱਧ ਹੋਈ ਹੈ, ਇੱਕ ਪੰਥਕ ਪਿਛੋਕੜ ਜਾਂ ਉਹ ਆਈਡੀਓਲੋਜੀ ਕਰ ਦਾ ਐਂਗਲ ਉਹਨਾਂ ਨਹੀਂ ਸੀ।
ਹਾਂ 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 ਇਹ ਕਹਿਣਾ ਪਏਗਾ, ਇਹਨੂੰ ਇਹ ਤਾਂ ਮੰਨਣਾ ਪਏਗਾ ਆਪਾਂ ਨੂੰ ਵੀ ਕੋਈ ਕੋਈ ਅਲੱਗ ਐਂਗਲ ਕੋਈ ਹੋਰ ਵੱਡਾ ਨਹੀਂ ਦਿਖਦਾ।
ਉਹ ਉਹਨਾਂ ਕੋਲ ਪੈਸਾ ਜਿਹੜਾ ਸੀਗਾ ਜਾਂ ਉਸ ਏਰੀਏ ਦੇ ਹੋਣ ਕਰਕੇ ਇਹ ਹੂੰ
ਹਾਂ, ਨੈਚੁਰਲੀ ਹਾਂ, ਵੀ ਏਰੀਏ ਦੇ ਹੋਣ ਕਰਕੇ, ਔਰ ਮੇਨਲੀ ਤਾਂ ਉਹੀ ਹੈ ਕਿ ਉਹ ਵੱਡੇ ਬੰਦੇ ਬਣ ਗਏ, ਜੋ ਵੱਡੇ ਅਮੀਰ ਬਣ ਹੋ ਗਏ ਤਾਂ ਫਿਰ ਹੁੰਦਾ ਹੀ ਆ ਵੀ, ਕਿਉਂਕਿ ਦੇਖੋ ਇੱਕ ਪ੍ਰੈਕਟੀਕਲ ਗੱਲ ਆ ਵੀ ਇਲੈਕਸ਼ਨਾਂ ਦੇ ਵਿੱਚ ਬਹੁਤ ਪੈਸਾ ਲੱਗਦਾ।
ਹੂੰ ਹੂੰ
ਲਾਸਟ ਇਲੈਕਸ਼ਨਾਂ ਜਿਹੜੀਆਂ ਗਿੱਦੜਬਾਹੇ ਦੀਆਂ ਹੋਈਆਂ ਨੇ, ਜਿਹਦੇ ਵਿੱਚ ਥੋੜ੍ਹੀਆਂ ਜਿਹੀਆਂ ਵੋਟਾਂ ਨਾਲ ਹਰਦੀਪ ਸਿੰਘ ਡਿੰਪੀ ਢਿੱਲੋਂ ਜਿਹੜੇ ਹਾਰੇ ਨੇ, ਉਹਦੇ ਵਿੱਚ ਮੈਨੂੰ ਉੱਥੋਂ ਦੇ ਪਤਾ ਲੱਗਿਆ ਕਿ ਬਹੁਤ ਜ਼ਿਆਦਾ ਪੈਸਾ ਦੋਨੋਂ ਪਾਸਿਓਂ ਹੀ, ਕਾਂਗਰਸ ਰਾਜਾ ਵੜਿੰਗ ਔਰ ਇੱਧਰੋਂ ਲੱਗਿਆ, ਔਰ ਬਹੁਤ ਨੈਕ ਟੂ ਨੈਕ ਜਿਹੜੀ ਫਾਈਟ ਸੀ ਔਰ ਬਹੁਤ ਮਿਨੀਮਮ ਮਾਰਜਿਨ ਦੇ ਵਿੱਚ ਜਾ ਕੇ ਲਾਸਟ ਤੇ ਹਾਰੇ ਆ।
ਹੂੰ ਅੱਛਾ
ਤੇ ਤਾਂ ਹੀ ਤੁਸੀਂ ਦੇਖੋ ਕਿ ਆਮ ਆਦਮੀ ਪਾਰਟੀ ਦਾ ਇੱਕ ਵੇਵ ਸੀ ਸਾਰੇ ਮਾਲਵੇ ਦੇ ਵਿੱਚ ਜਾਂ ਪੰਜਾਬ 'ਚ, ਗਿੱਦੜਬਾਹਾ ਦੇ ਵਿੱਚ ਉਹ ਕੰਟੈਸਟ 'ਚ ਹੀ ਨਹੀਂ ਸੀਗੇ, ਕਿਉਂਕਿ ਉਹ ਥੱਲੇ ਤੱਕ ਉਹ ਉਹ ਜਿਹੜੀ ਲੜਾਈ ਸੀਗੀ ਰਾਜਾ ਵੜਿੰਗ ਤੇ ਡਿੰਪੀ ਢਿੱਲੋਂ ਪਰਿਵਾਰ ਦੀ, ਉਹ ਇੱਕ ਪਰਿਵਾਰਕ ਲੜਾਈ ਵੀ ਬਣ ਚੁੱਕੀ ਸੀ, ਔਰ ਉਹਦੇ ਵਿੱਚ ਇੱਕ ਫਿਲਮੀ ਸਟਾਈਲ ਦੇ ਵਿੱਚ ਫਿਰ ਗੱਲਾਂ ਬਾਤਾਂ, ਇੱਕ ਡਾਇਲੋਗਬਾਜ਼ੀ ਵੀ ਹੁੰਦੀ ਸੀਗੀ, ਜਿਹਦੇ ਵਿੱਚ ਕਿਉਂਕਿ ਇਹ ਇਹ ਵੀ ਹਲਕਾ ਇੰਚਾਰਜ ਰਹੇ, ਫਿਰ ਪਹਿਲਾਂ ਪਾਵਰ ਇਹਨਾਂ ਕੋਲੇ ਰਹੀ, ਫਿਰ ਕਾਂਗਰਸ ਦੀ ਪਾਵਰ ਆਈ, ਤਾਂ ਉਹਦੇ ਵਿੱਚ ਫਿਰ ਜਿਹੜੀਆਂ ਲੋਕਲ ਇਲੈਕਸ਼ਨਾਂ ਮਿਊਨਿਸਪਲ ਦੀਆਂ ਜਾਂ ਹੋਰ ਇਲੈਕਸ਼ਨਾਂ ਹੁੰਦੀਆਂ ਨੇ, ਉਹਦੇ ਵਿੱਚ ਫਿਰ ਕੈਂਡੀਡੇਟਸ ਦੀ ਪੋਚਿੰਗ ਕਰਨੀ ਜਾਂ ਉਹ ਸਾਰਾ ਕੁਝ ਕਰਨਾ, ਔਰ ਉਹ ਇੱਕ ਮਤਲਬ ਹੱਥੋਂ ਪਾਈ ਵਾਲਾ ਮਾਮਲਾ ਤੱਕ ਬਣ ਬਣਦਾ ਗਿਆ, ਔਰ ਵੀਡੀਓ ਵੀ ਆਈਆਂ ਜਿਹਦੇ ਵਿੱਚ ਇੱਕ ਦੂਜੇ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਸੀ।
ਹੂੰ ਪੰਜਾਬ 'ਚ, ਹਾਂਜੀ, ਤੀਜੇ ਨੰਬਰ ਤੇ ਹੂੰ ਕੰਟੈਸਟ ਸੀ ਪ੍ਰਿਤਪਾਲ ਸਿੰਘ।
ਤਾਂ ਉਹ ਥੱਲੇ ਤੱਕ ਏਰੀਏ ਦੇ ਵਿੱਚ ਉਹ ਜਿਹੜੀ ਲਾਈਨ ਕੱਟ ਹੋਈ ਜਿਹਦੇ ਵਿੱਚ ਸੀਗਾ ਵੀ ਇਹ ਦੋ ਦੋ ਨੇ।
ਹਾਂ, ਠੀਕ ਹੈ। ਇਹ ਗੱਲ ਉਹਨਾਂ ਨੇ ਆਪਣੀ ਵੀਡੀਓ 'ਚ ਵੀ ਕਹੀ ਹੈ, ਜਦੋਂ ਹੁਣ ਉਹਨਾਂ ਨੇ ਐਡਰੈਸ ਕੀਤਾ, ਜਦੋਂ ਪਾਰਟੀ ਛੱਡੀ ਹੈ ਅਕਾਲੀ ਦਲ ਦੀ, ਕਿ ਅਸੀਂ ਬਹੁਤ ਲੜਾਈਆਂ ਲਈਆਂ, ਬਹੁਤ ਦੁਸ਼ਮਣੀਆਂ ਲਈਆਂ। ਤਾਂ ਜਿਹੜੀ ਉਹ ਸਾਰੀਆਂ ਗੱਲਾਂ ਕਰ ਰਹੇ ਹੈ ਹਰਦੀਪ ਸਿੰਘ ਡਿੰਪੀ ਢਿੱਲੋਂ, ਤਾਂ ਤੁਹਾਨੂੰ ਲੱਗਦਾ ਹੈ ਕਿ ਇਹ ਉਸਥੋਂ ਦੇ ਏਰੀਏ ਦੇ ਵਿੱਚ ਹੀ ਹੈ ਕਿ ਇੱਕ ਦੁਸ਼ਮਣੀ, ਕਿਉਂਕਿ ਪੋਲਿਟਿਕਸ ਤਾਂ ਸਾਰੇ ਪੰਜਾਬ 'ਚ ਹੀ ਹੁੰਦੀ ਹੈ, ਪਰ ਉਹਦਾ ਇੱਕ ਟੈਕਸਚਰ ਕਿਉਂ ਅਲੱਗ ਹੈ? ਉਹਦੇ ਵਿੱਚ ਸੱਚਾਈ ਪਹਿਲਾਂ ਤਾਂ ਕਿੰਨੀ ਹੈ ਜਿਹੜੀ ਉਹ ਗੱਲ ਕਹਿ ਰਹੇ ਵੀ ਅਸੀਂ ਦੁਸ਼ਮਣੀਆਂ ਲਈਆਂ? ਤੇ ਦੂਜੀ ਗੱਲ, ਜੇ ਇਦਾਂ ਦੀ ਗੱਲ ਹੈ ਫਿਰ ਉਸ ਹਲਕੇ ਦੀ ਜਿਹੜੀ ਪੋਲਿਟਿਕਸ ਹੈ ਉਹਦੇ ਟੈਕਸਚਰ 'ਚ ਕੀ ਅੱਡ ਹੈ ਵੀ ਇਸ ਲੈਵਲ ਤੱਕ ਗੱਲ ਚਲੀ ਜਾਂਦੀ ਹੈ?
ਨਹੀਂ, ਮੈਨੂੰ ਤਾਂ ਦੇਖੋ ਨੈਚੁਰਲੀ ਵੀ ਲੱਗਦਾ, ਕਿਉਂਕਿ ਵੰਡੇਟਾ ਪੋਲਿਟਿਕਸ ਵਾਲਾ ਜਿਹੜਾ ਨਾਮ ਆਪਾਂ ਸੁਣਦੇ ਹਾਂ ਵੀ ਉਹ ਹੋਇਆ ਹੀ ਆ, ਔਰ ਪੰਜਾਬ ਦੇ ਵਿੱਚ ਵੀ ਹੈ ਇਹ ਵੀ ਜਦੋਂ ਦੂਜੇ ਦੀ ਆਉਂਦੀ ਆ ਫਿਰ ਅਗਲਾ ਦੂਜੇ ਨਾਲ ਕਰਦਾ ਹੀ ਆ ਥੋੜ੍ਹਾ ਬਹੁਤ ਧੱਕਾ ਜਾਂ ਪਰਚਿਆਂ ਵਾਲਾ ਕੰਮ ਉਹ ਜਿਹੜਾ ਹੁੰਦਾ।
ਹੂੰ ਹੂੰ
ਤਾਂ ਉਸ ਤਰ੍ਹਾਂ ਦਾ ਹੀ ਸੀਗਾ। ਥੋੜਾ ਇਹਨਾਂ ਦਾ ਇਹ ਹੋ ਗਿਆ ਕਿ ਰਾਜਾ ਵੜਿੰਗ ਕਿਉਂਕਿ ਯੰਗ ਸੀ ਔਰ ਉਹ ਬੋਲਣ ਨੂੰ ਅਗਰੈਸਿਵ ਹੈ, ਔਰ ਇਧਰੋਂ ਡਿੰਪੀ, ਹਾਲਾਂਕਿ ਡਿੰਪੀ ਦੀ ਵੈਸੇ ਮੈਂ ਗੱਲ ਕਰਾਂ ਵੀ ਡਿੰਪੀ ਢਿੱਲੋਂ ਥੋੜਾ ਹੰਬਲ ਹੈ, ਉਹਨਾਂ ਦੀ ਡਿਮੀਨਰ ਹੈ ਜਿਹੜੀ ਨਾ ਏਰੀਏ ਦੇ ਵਿੱਚ ਉਹਨਾਂ ਦਾ ਇੱਕ ਪੋਜ਼ਿਟਿਵ ਵੀ ਇਹ ਜਿਹੜਾ ਪ੍ਰਭਾਵ ਸੀਗਾ ਕਿ ਕੰਮ ਵੀ ਕਰਾਉਣੇ ਔਰ ਗੱਲਬਾਤ 'ਚ ਵੀ ਮਤਲਬ ਇੱਕ ਹੰਬਲਨੈਸ ਹੈਗੀ ਆ ਵੀ ਉਸ ਤਰੀਕੇ ਨਾਲ। ਪਰ ਉਹ ਦੂਸਰੇ ਭਾਈ ਹੈ ਇੱਕ ਉਹਨਾਂ ਦੇ ਜਿਹੜੇ ਸਨੀ ਢਿੱਲੋਂ, ਉਹ ਉਹ ਵੀ ਥੋੜਾ ਤਿੱਖਾ ਬੋਲ ਜਾਂਦੇ ਨੇ, ਤੇ ਰਾਜਾ ਵੜਿੰਗ ਵੀ ਅਗਰੈਸਿਵ ਸੀ। ਤਾਂ ਉਹ ਫਿਰ ਉਹ ਗੱਲਾਂ ਤਾਂ ਨੈਚੁਰਲੀ ਹੁੰਦੀਆਂ ਨੇ ਫਿਰ ਜਦੋਂ, ਕਿਉਂਕਿ ਉਹ ਵੀ ਵੱਡੇ ਬੰਦੇ ਸੀ, ਕੋਈ ਐਂ ਤਾਂ ਹੈ ਨਹੀਂ ਸੀ, ਉਹ ਵੀ ਅਮੀਰ ਨੇ, ਉਹ ਵੀ ਅਮੀਰ, ਔਰ ਉਹਨਾਂ ਨੇ ਵੀ ਪਾਵਰ ਦੇਖੀ ਹੋਈ ਸੀ, ਤਾਂ ਉਹ ਇਸ ਤਰ੍ਹਾਂ ਚੱਲਦਾ ਰਿਹਾ।
ਹੂੰ
ਬਾਕੀ ਪੰਜਾਬ 'ਚ ਵੀ ਆਪਾਂ ਦੇਖਦੇ ਹਾਂ ਚੱਲਦਾ ਹੀ ਹੈ।
ਤੇ ਹੁਣ ਬਹੁਤ ਸਾਰੇ ਲੋਕ ਇਹ ਗੱਲ ਕਹਿ ਰਹੇ ਸੀ ਵੀ ਜਿਹੜੇ ਡਿੰਪੀ ਢਿੱਲੋਂ ਨੇ, ਉਹ ਜਿਵੇਂ ਤੁਸੀਂ ਕਿਹਾ ਕਿ ਇੱਕ ਟਰਾਂਸਪੋਰਟਰ ਦੇ ਤੌਰ ਤੇ ਹੀ ਆਏ ਸੀ, ਮੇਨਲੀ ਤਾਂ ਉਹਨਾਂ ਦੀ ਐਂਟਰੀ ਇਸ ਗੱਲ ਕਰਕੇ ਹੋਈ ਕਿ ਉਹ ਇੱਕ ਸਮਰੱਥ ਟਰਾਂਸਪੋਰਟਰ ਸੀਗੇ ਜਿਹੜੇ ਪੈਸਾ ਲਾ ਸਕਦੇ ਸੀ, ਏਰੀਏ ਤੋਂ ਬਿਲੋਂਗ ਕਰਦੇ ਸੀ, ਤੇ ਹੁਣ ਉਸੇ ਇੰਟਰਸਟ ਨੂੰ ਫੁੱਲਫਿਲ ਕਰਨ ਲਈ ਉਹ ਆਏ ਸੀ ਵੀ ਸਾਡਾ ਬਿਜ਼ਨਸ ਇੰਟਰਸਟ ਫਲਰਿਸ਼ ਕਰੂਗਾ।
ਤਾਂ ਕੋਈ ਹਾਂਜੀ,
ਉਹ ਹੁਣ ਤੁਸੀਂ ਦੱਸਿਓ ਕਿ ਕਿੰਨਾ ਫਲਰਿਸ਼ ਕੀਤਾ ਇਹਦੇ ਨਾਲ ਜਾ ਜਾ ਕੇ। ਦੂਜੀ ਗੱਲ ਇਹ ਵੀ ਹੁਣ ਉਹਨਾਂ ਨੂੰ ਲੱਗ ਰਿਹਾ ਕਿ ਹਾਂਜੀ ਅਕਾਲੀ ਦਲ ਦਾ ਕੋਈ ਰਿਵਾਈਵਲ ਉਸ ਕਿਸਮ ਦਾ ਹੋਣਾ ਨਹੀਂ, ਤੇ ਜਿਹੜਾ ਕਿ ਉਹਨਾਂ ਦਾ ਬਿਜ਼ਨਸ ਇੰਟਰਸਟ ਹੈ ਉਹ ਇੱਥੇ ਖੜ੍ਹ ਕੇ ਪੂਰਾ ਨਹੀਂ ਹੋ ਸਕਦਾ, ਇਸ ਕਰਕੇ ਹੁਣ ਉਹ ਛੜੱਪਾ ਆਮ ਆਦਮੀ ਪਾਰਟੀ ਵਾਲੇ ਪਾਸੇ ਮਾਰ ਰਹੇ ਨੇ। ਜਿਹੜੀ ਇਹ ਇੰਟਰਪ੍ਰੀਟੇਸ਼ਨ ਹੈ, ਤੁਸੀਂ ਕਿੱਦਾਂ ਸਮਝਦੇ ਹੋ ਇਹਨੂੰ?
ਨੈਚੁਰਲੀ ਹੈ ਇਹ ਗੱਲ, ਮੈਨੂੰ ਇਹੀ ਲੱਗਦਾ ਕਿਉਂਕਿ ਜਿਹੜੀ ਇਹ ਨਵੀਂ ਨਿਓ ਰਿਚ ਅਕਾਲੀ ਪੋਲਿਟਿਕਸ ਹੋਈ, ਜਿਹਦੇ ਵਿੱਚ ਬਿਜ਼ਨਸ ਵੱਡੇ ਬੰਦੇ ਜਿਹੜੇ ਸੀ ਉਹਨਾਂ ਨੂੰ ਅੱਗੇ ਲਿਆਂਦਾ ਗਿਆ, ਪਰ ਉਹੀ ਉਹਨਾਂ ਦੀ ਕਹਿ ਲਓ ਇੱਕ ਤਰ੍ਹਾਂ ਦੀ ਕਮਜ਼ੋਰੀ ਇਹ ਹੁੰਦੀ ਆ ਕਿ ਬੰਦਾ ਥੋੜਾ ਬਿਜ਼ਨਸ ਮਾਈਂਡਡ ਵੀ ਹੁੰਦਾ, ਔਰ ਉਹ ਫਿਰ ਚੀਜ਼ਾਂ ਨੂੰ, ਉਹ ਪੁਰਾਣੇ ਅਕਾਲੀ ਹੁੰਦੇ ਸੀ ਬਸ ਜਿੱਥੇ ਖੜੇ ਆ ਖੜੇ ਆ, ਉਹ ਵਾਲੀ ਗੱਲ ਨਹੀਂ ਹੈ।
ਹੂੰ
ਉਹ ਪੋਲਿਟਿਕਸ ਚੇਂਜ ਵੀ ਹੋ ਗਈ ਟਾਈਮ ਨਾਲ, ਤੇ ਜਦੋਂ ਕਿਉਂਕਿ ਪਾਵਰ ਸੀ ਉਦੋਂ ਫਾਇਦੇ ਵੀ ਮਿਲੇ ਹੋਣਗੇ, ਔਰ ਉਸ ਤੋਂ ਬਾਅਦ ਜਿਹੜੀਆਂ ਇਲੈਕਸ਼ਨਾਂ ਹਾਰੇ ਵੀ ਨੇ, ਪੈਸਾ ਵੀ ਖਰਚਿਆ ਗਿਆ, ਔਰ ਅਕਾਲੀ ਦਲ ਲੰਮੇ ਸਮੇਂ ਤੋਂ ਕਹਿ ਲਓ ਇੱਕ ਤਰ੍ਹਾਂ ਬਾਹਰ ਹੋ ਗਿਆ ਪਾਵਰ ਤੋਂ, ਤਾਂ ਨੈਚੁਰਲੀ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਲੱਗਿਆ ਹੋਏਗਾ ਜ਼ਰੂਰ ਕਿ ਹੁਣ ਵੀ ਚੀਜ਼ਾਂ ਬਹੁਤ ਡਾਵਾਂਡੋਲ ਹੋ ਚੁੱਕੀਆਂ ਨੇ।
ਹੂੰ
ਕਿਉਂਕਿ ਤੁਸੀਂ ਉਹ ਦੇਖੋ ਉਹਨਾਂ ਦੀ ਉਹਨਾਂ ਦੀ ਵੈਸੇ ਵੀ ਗੱਲ ਸੁਣੋ ਨਾ, ਜੇ ਉਹ ਇਹ ਕਹਿੰਦੇ ਨੇ ਕਿ ਮੈਂ ਤਾਂ ਅਕਾਲੀ ਦਲ ਨਾਲ ਵੀ ਨਹੀਂ ਜੁੜਿਆ, ਮੈਂ ਤਾਂ ਸੁਖਬੀਰ ਜੀ ਦਾ ਨੂੰ ਮੇਨ ਆਪਣਾ ਗੁਰੂ ਮੰਨਦਾ ਸੀ, ਆਪਣਾ ਉਸ ਤਰ੍ਹਾਂ ਮੰਨਦਾ ਸੀਗਾ, ਮਤਲਬ ਉਹ ਆਈਡੀਓਲੋਜੀ ਦਾ ਤਾਂ ਦਾਅਵਾ ਉਹ ਆਪ ਹੀ ਨਹੀਂ ਕਰ ਰਹੇ ਵੀ ਕੋਈ ਸਾਡੀ ਕੋਈ ਅਕਾਲੀ ਆਈਡੀਓਲੋਜੀ ਨਾਲ ਅਸੀਂ ਜੁੜੇ ਹੋਏ ਸੀ।
ਹੂੰ
ਉਹ ਕਹਿੰਦੇ ਸਾਡਾ ਇੱਕ ਪਰਸਨਲ ਉਹ ਸੀਗਾ, ਪਰਸਨਲ ਸੀ, ਪਰ ਪਲੱਸ ਉਹਦੇ ਵਿੱਚ ਫਿਰ ਬਿਜ਼ਨਸ ਵੀ ਸੀ, ਔਰ ਬਿਜ਼ਨਸ ਦੇ ਵਿੱਚ ਇਹ ਨੁਕਸਾਨ ਆਬਵੀਅਸਲੀ ਜਿਹੜਾ।
ਤੇ ਤੁਹਾਨੂੰ ਲੱਗ ਤੇ ਡਿ- ਡਿੰਪੀ ਢਿੱਲੋਂ ਤੁਹਾਡੇ ਆਪ ਤੁਹਾਡੇ ਗੁਆਂਢੀ ਵੀ ਨੇ, ਮਤਲਬ ਕਿ ਜਿੱਥੇ ਤੁਸੀਂ ਰਹਿੰਦੇ ਹੋ ਹੈ ਨਾ, ਤੁਹਾਡੇ ਗੁਆਂਢੀ, ਤਾਂ ਤੁਸੀਂ ਤਾਂ ਉਹਨਾਂ ਦੇ ਬਿਜ਼ਨਸ ਨੂੰ ਬਹੁਤ ਸ਼ੁਰੂ ਤੋਂ ਜਾਣਦੇ ਹੋ।
ਹਾਂਜੀ ਹਾਂਜੀ ਹਾਂਜੀ
ਤਾਂ ਜਦੋਂ ਫਿਰ ਉਹਨਾਂ ਨੇ ਅਕਾਲੀ ਦਲ ਜੁਆਇਨ ਕੀਤਾ, ਉਹਨਾਂ ਦੀ ਜਿਹੜੀ ਐਜ਼ ਅ ਟਰਾਂਸਪੋਰਟ ਬਿਜ਼ਨਸ ਜਾਂ ਹੋਰ ਜਿਹੜੇ ਬਿਜ਼ਨਸ ਨੇ ਉਹ ਫਲਰਿਸ਼ ਕੀਤੇ ਨੇ?
ਨਹੀਂ, ਫਲਰਿਸ਼ ਤਾਂ ਦੇਖੋ ਉਹਨਾਂ ਤੇ ਕਹਿ ਲਓ ਇੱਕ ਉਹਨਾਂ ਦੀ ਕਿਸਮਤ ਪਰਿਵਾਰ ਦੀ ਬਹੁਤ ਅੱਛੀ ਸੀ ਕਿ ਉਹਨਾਂ ਦਾ ਕੰਮ ਤਾਂ ਪਹਿਲਾਂ ਹੀ ਫਲਰਿਸ਼ ਹੋ ਗਿਆ ਸੀਗਾ ਇਸ ਪਾਸੇ ਆਉਣ ਤੋਂ ਪਹਿਲਾਂ ਹੀ, ਵੀ ਇੱਕ ਐਸਟੈਬਲਿਸ਼ਡ ਟਰਾਂਸਪੋਰਟਰ ਉਹ ਬਣ ਚੁੱਕੇ ਸੀਗੇ। ਉਹ ਬਾਕੀ ਨੈਚੁਰਲ ਹੁੰਦਾ ਜੀ, ਜਦੋਂ ਤੁਸੀਂ ਪਾਵਰ ਦੇ ਨੇੜੇ ਜਾਂਦੇ ਹੋ, ਤੁਸੀਂ ਕਿਸੇ ਪਾਵਰ ਸਟਰਕਚਰ ਦੇ ਵਿੱਚ ਇੱਕ ਜਗ੍ਹਾ ਬਣਾਉਂਦੇ ਹੋ, ਤੇ ਜੇ ਉਹ ਉੱਥੇ ਉਸ ਪਾਰਟੀ ਦੀ ਪਾਵਰ ਆ ਜੇ ਤਾਂ ਕੁਛ ਨਾ ਕੁਛ ਫਾਇਦੇ ਤਾਂ ਚਲੋ ਹੁੰਦੇ ਹੋਣਗੇ, ਪਰ ਕੋਈ ਐਡਾ ਕੋਈ ਪ੍ਰੋਮੀਨੈਂਟ ਇਸ ਤਰ੍ਹਾਂ ਦਾ ਕੋਈ ਨਹੀਂ ਹੈ ਸੀਨ ਵੀ ਉਹ ਪਾਵਰ ਕਰਕੇ ਹੀ ਉਹਨਾਂ ਨੇ ਉਹ ਬਹੁਤ ਗੇਨ ਕੀਤਾ ਜਾਂ ਕੁਛ ਇਦਾਂ ਦਾ, ਕਿਉਂਕਿ ਉਹ ਐਸਟੈਬਲਿਸ਼ ਟਰਾਂਸਪੋਰਟਰ ਸੀਗੇ, ਉਹਨਾਂ ਨੇ ਖਰਚਿਆ ਵੀ ਹੈ ਪੈਸਾ ਉਸ ਹਿਸਾਬ ਨਾਲ ਬਹੁਤ ਇਲੈਕਸ਼ਨਾਂ ਤੇ।
ਹੂੰ ਪਰ ਇੱਦਾਂ ਨਹੀਂ ਤਾਂ ਹੁਣ ਕੀ ਪੈਸਾ ਖਰਚਿਆ ਹੈ ਨਾ ਬਹੁਤ। ਹੂੰ ਤਾਂ ਸੁਖਬੀਰ ਬਾਦਲ ਬਾਰੇ ਕਿਹਾ ਜਾ ਰਿਹਾ ਸੀਗਾ ਕਿ ਉਹ ਇਲੈਕਸ਼ਨ ਲੜਨਗੇ ਹੁਣ ਹੁਣ ਵੀ ਉਹਨਾਂ ਉਹਨਾਂ ਨੇ ਕਿਹਾ ਕਿ ਮਨਪ੍ਰੀਤ ਬਾਦਲ ਇਹਦਾ ਪਰਿਵਾਰ ਇਕੱਠਾ ਹੋਣ ਜਾ ਰਿਹਾ, ਸਾਨੂੰ ਹੁਣ ਕੌਣ ਪੁੱਛਦਾ।
ਹੂੰ
ਮਤਲਬ ਕਿ ਤੁਸੀਂ ਜਿਹੜੀ ਇਹ ਜੋੜ ਹੈ ਮਨਪ੍ਰੀਤ ਬਾਦਲ ਦਾ ਜਾਂ ਸੁਖਬੀਰ ਬਾਦਲ ਦਾ ਗਿੱਦੜਬਾਹੇ ਦੇ ਵਿੱਚ, ਤੁਸੀਂ ਇਹਦੀ ਸੰਭਾਵਨਾ ਬਣਦੀ ਦੇਖਦੇ ਹੋ?
ਮੇਰੀ ਜਿੱਥੋਂ ਤੱਕ ਗੱਲ ਹੁੰਦੀ ਹੈ, ਪਿੰਡਾਂ ਦੇ ਵਿੱਚ ਹੋਈ ਹੈ, ਉੱਥੇ ਇਹ ਸੁਣਨ 'ਚ ਤਾਂ ਆਇਆ ਹੈ ਵੀ ਕੋਈ ਨਾ ਕੋਈ ਅੰਡਰਸਟੈਂਡਿੰਗ ਹੋਈ ਸੀ, ਵੀ ਜਿਹੜੀ ਮੈਨੀਫੈਸਟ ਹੋਈ ਬਾਹਰ ਲੋਕਾਂ ਤੱਕ ਗੱਲ ਗਈ ਹੈ ਵੀ ਕੋਈ ਅੰਡਰਸਟੈਂਡਿੰਗ ਹੋਈ, ਉਹ ਬਠਿੰਡੇ ਕਰਕੇ ਹੋਈ ਹੈ, ਕਿਉਂ ਹੋਈ ਹੈ, ਜਿਹਦੇ ਵਿੱਚ ਇਹ ਸੀ ਵੀ ਮਨਪ੍ਰੀਤ ਕਾਫੀ ਐਕਟਿਵ ਸੀਗੇ, ਉਹ ਇਹ ਵੀ ਅੰਡਰਸਟੈਂਡਿੰਗ ਹੋ ਸਕਦੀ ਸੀ ਵੀ ਇੱਥੇ ਮਨਪ੍ਰੀਤ ਨੂੰ ਚਾਹੇ ਉਹ ਬੀਜੇਪੀ ਦੀ ਟਿਕਟ ਤੇ ਹੀ ਲੜਦੇ, ਪਰ ਹੋ ਸਕਦਾ ਕਿ ਇਹ ਹੁੰਦਾ ਕਿ ਉਹਨਾਂ ਨੂੰ ਅੱਗੇ ਕੀਤਾ ਜਾਂਦਾ। ਔਰ ਇਹ ਗੱਲਾਂ ਏਰੀਏ ਦੇ ਵਿੱਚ ਉੱਠੀਆਂ ਜ਼ਰੂਰ ਨੇ, ਆਮ ਬੰਦੇ ਦੇ ਨਾਲ ਵੀ ਜੇ ਤੁਸੀਂ ਗੱਲ ਕਰੋਗੇ ਤੇ ਕਿਤੇ ਨਾ ਕਿਤੇ ਇਹ ਗੱਲਾਂ ਵੀ ਵਿੱਚ ਇੱਧਰ ਜਦੋਂ ਇਹਨਾਂ ਨੇ ਡਿਸਾਈਡ ਕੀਤਾ ਹੋਊਗਾ ਔਰ ਜਿਹੜੀ ਰੂਲਿੰਗ ਅੱਜ ਦੀ ਪਾਰਟੀ ਆ ਜਾਂ ਉਹਨਾਂ ਨੇ ਇਹਨਾਂ ਨੂੰ ਅਪਰੋਚ ਵੀ ਕੀਤਾ ਹੋਊਗਾ, ਤੇ ਫਿਰ ਬੰਦਾ ਆਪਣਾ ਮਾਈਂਡ ਕਈ ਗੱਲਾਂ ਸੋਚ ਕੇ ਬਣਾ ਹੀ ਲੈਂਦਾ। ਇਹ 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 ਪੋਸੀਬਿਲਿਟੀ ਦੀ ਗੱਲਬਾਤ ਹੁੰਦੀ ਹੈ ਏਰੀਏ ਦੇ ਵਿੱਚ।
ਕਿ ਤਾਂ ਤੁਹਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਜਿਹੜੇ ਡਿੰਪੀ ਢਿੱਲੋਂ ਦੇ ਉੱਥੇ ਸਮਰਥਕ ਨੇ, ਉਹਨਾਂ ਨੇ ਕਾਫੀ ਇਕੱਠ ਵੀ ਕੀਤਾ, ਤਾਂ ਉਹ ਉਹਨਾਂ ਨੇ ਜਿਹੜਾ ਆਪਣਾ ਸ਼ਕਤੀ ਪ੍ਰਦਰਸ਼ਨ ਕੀਤਾ, ਹੁਣ ਉਹ ਆਪ 'ਚ ਵੀ ਜਾ ਰਹੇ ਨੇ, ਤਾਂ ਜੇ ਉਹ ਆਪ ਵੱਲੋਂ ਕੰਟੈਸਟ ਕਰਦੇ ਨੇ ਤਾਂ ਫਿਰ ਉਹ ਉਸ ਲੈਵਲ ਦਾ ਹੀ ਡੈਂਟ ਪਾਉਣਗੇ ਜਿਸ ਲੈਵਲ ਦਾ ਉਹਨਾਂ ਨੇ ਰਾਜੇ ਦੇ ਖਿਲਾਫ ਲੜਾਈ ਜਦੋਂ ਇਲੈਕਸ਼ਨ ਲੜੀ ਉਦੋਂ ਪਾਇਆ।
ਯਾਨੀ ਸਟਰੋਂਗ ਕੰਟੈਂਡਰ ਤਾਂ ਆਬਵੀਅਸਲੀ ਹੈਗੇ ਨੇ, ਉਹ ਪਹਿਲਾਂ ਵੀ ਸੀ, ਤੁਹਾਨੂੰ ਦੱਸਿਆ ਵੇਵ ਦੇ ਵਿੱਚ ਵੀ ਉਹਨਾਂ ਨੇ ਮੁਕਾਬਲਾ ਪੂਰਾ ਦਿੱਤਾ, ਹਾਲਾਂਕਿ ਬਾਕੀ ਥਾਵਾਂ ਤੇ ਅਕਾਲੀ ਬੁਰੀ ਤਰ੍ਹਾਂ ਹਾਰ ਗਏ।
ਹੂੰ ਬਲਕਿ ਇਹਦਾ ਮਤਲਬ ਜਿਹੜੀ ਡਿੰਪੀ ਢਿੱਲੋਂ ਦੀ ਆਪਣੀ ਪਰਸਨਲ ਸਪੋਰਟ ਵੱਧ ਹੈ, ਅਕਾਲੀ ਦਲ ਦੀ ਸਪੋਰਟ ਤੇ ਉਹ ਜ਼ਿਆਦਾ ਨਹੀਂ ਸੀ ਖੜੇ।
ਹਾਂ ਵੀ ਪਰਸਨਲ ਵੀ ਹੈ, ਮਤਲਬ ਅਕਾਲੀ ਅਕਾਲੀ ਤਾਂ ਇੱਕ ਪੁਰਾਣਾ ਏਰੀਆ ਜਾਂ ਅਕਾਲੀ ਟਰਫ ਤਾਂ ਹੈਗੀ ਆ ਉਹ, ਜਿੱਥੇ ਪੁਰਾਣੇ ਪਰਿਵਾਰ ਨੇ, ਪਰ ਹੁਣ ਦੇਖੋ ਜਿਵੇਂ ਆਪ ਵਾਲਾ ਸਾਰਾ ਸਿਨੈਰੀਓ ਹੋਇਆ ਪਿਛਲੀ ਇਲੈਕਸ਼ਨ ਵਾਲਾ, ਸੋਸ਼ਲ ਮੀਡੀਆ ਕਰਕੇ ਜਾਂ ਹੋਰ ਗੱਲਾਂ ਕਰਕੇ, ਉਹ ਚੀਜ਼ਾਂ ਤਾਂ ਦੇਖੋ ਫਲੂਇਡਿਟੀ ਦੇਖ ਹੀ ਰਹੀਆਂ, ਸ਼ਿਫਟ ਹੋ ਹੀ ਰਹੀਆਂ ਨੇ।
ਹੂੰ
ਪਰ ਵੀ ਹਾਂ ਇਹ ਹੈ ਵੀ ਉਹਨਾਂ ਦੀ ਇੱਕ ਆਪਣੀ ਇਮੇਜ ਹੈ ਵੀ ਇਹ ਨਹੀਂ ਸਿਰਫ ਉਹ ਅਕਾਲੀ ਕਰਕੇ ਹੀ ਖੜੇ ਹੋਏ ਸੀਗੇ, ਉਹ ਨੈਚੁਰਲੀ ਕੰਮ ਵੀ ਕਰਾਏ ਆ ਉਹਨਾਂ ਨੇ।
ਹੂੰ
ਔਰ ਇੱਕ ਮੈਂ ਤੁਹਾਨੂੰ ਉਹਨਾਂ ਦੱਸਿਆ ਕਿ ਉਹਨਾਂ ਦੀ ਪਰਸਨੈਲਿਟੀ ਦੇ ਉੱਤੇ ਕੋਈ ਇਸ ਤਰ੍ਹਾਂ ਦਾ ਦਾਗ ਨਹੀਂ ਆਇਆ ਕਿਸੇ ਤਰ੍ਹਾਂ ਦਾ, ਔਰ ਪੋਜ਼ਿਟਿਵ ਲੋਕ ਦੇਖਦੇ ਸੀਗੇ ਵੀ ਬੰਦਾ ਯਾਰ ਨੀਵਾਂ ਹੋ ਕੇ ਜਿਵੇਂ ਮਿਲਦਾ ਔਰ ਗੱਲਬਾਤ ਦੇ ਵਿੱਚ ਹਲੀਮੀ ਰੱਖਦਾ ਔਰ ਮਤਲਬ ਉਸ ਤਰ੍ਹਾਂ ਦਾ, ਔਰ ਬਾਹਲੀ ਬਾਹਲੀ ਮੈਨੂੰ ਕਦੇ ਉਹਨਾਂ ਦੇ ਉਹ ਚਲਾਕੀ ਵਾਲੇ ਉਸ ਤਰ੍ਹਾਂ ਬੰਦਾ ਵੀ ਨਹੀਂ ਕਦੇ ਲੱਗ ਲੱਗਿਆ। ਤੇ ਉਹਨਾਂ ਦਾ ਇੱਕ ਆਪਣਾ ਪਰਸਨਲ ਇੱਕ ਵੋਟ ਬੈਂਕ ਤਾਂ ਜ਼ਰੂਰ ਹੋਊਗਾ, ਔਰ ਜੇ ਉਹ ਆਮ ਆਦਮੀ ਪਾਰਟੀ ਜੁਆਇਨ ਕਰਦੇ ਆ, he he would be a strong contender.
ਤਾਂ ਇਹਦਾ ਫਿਰ ਅਕਾਲੀ ਦਲ ਤੇ ਜਾਂ ਬਾਦਲ ਪੋਲਿਟਿਕਸ ਤੇ ਉਸ ਹਲਕੇ ਦੇ ਵਿੱਚ ਕੀ ਅਸਰ ਤੁਸੀਂ ਦੇਖਦੇ ਹੋ?
ਬਾਦਲ ਪੋਲਿਟਿਕਸ ਜਾਂ ਅਕਾਲੀ ਪੋਲਿਟਿਕਸ ਤੱਕ ਆਬਵੀਅਸਲੀ ਕ੍ਰਾਈਸਿਸ ਹੈ, ਤਾਂ ਹੀ ਤਾਂ ਇਹ ਸਭ ਕੁਝ ਦਿਖ ਰਹੇ ਹਾਂ ਆਪਾਂ। ਨਹੀਂ ਤਾਂ ਕੋਈ ਅੱਜ ਤੋਂ ਮੈਂ ਕਹਿੰਦਾ ਦੋ ਸਾਲ ਪਹਿਲਾਂ ਵੀ ਨਹੀਂ ਸੋਚਦਾ ਸੀਗਾ ਵੀ ਇਹ ਚਲੇ ਜਾਣਗੇ ਇਦਾਂ ਛੱਡ ਕੇ। ਵੀ ਉਹ ਕ੍ਰਾਈਸਿਸ ਡੂੰਘਾ ਹੋ ਰਿਹਾ ਤਾਂ ਹੀ ਇਹ ਵੱਡੇ ਵੱਡੇ ਬੰਦੇ ਜਿਹੜੇ ਇੰਨੇ ਨੇੜੇ ਸੀ ਜਿਹੜੇ ਛੱਡ ਕੇ ਜਾ ਰਹੇ ਨੇ, ਉਹ ਮਾਲਾ ਦੇ ਮਣਕੇ ਟੁੱਟ ਰਹੇ ਨੇ, ਔਰ ਉਹ ਧਾਰਮਿਕ ਲੈਵਲ ਤੇ ਵੀ ਕ੍ਰਾਈਸਿਸ ਆ ਰਿਹਾ।
ਵੀ ਉਹ ਮਣਕੇ ਫਿਰ ਟੁੱਟ ਰਹੇ ਆ ਸਾਰੇ ਮਾਲਿਆਂ ਦੇ।
ਹੁਣ ਕੱਲ੍ਹ ਹੀ ਮੇਰੀ ਕਿਸੇ ਖਾਸ ਮਤਲਬ ਉੱਥੇ ਲੀਡਰ ਨਾਲ, ਲੋਕਲ ਲੈਵਲ ਦੇ ਇੱਕ ਲੀਡਰ ਨਾਲ ਗੱਲ ਹੋਈ ਸੀ, ਔਰ ਉਹਨਾਂ ਦਾ ਤਾਂ ਇਹੀ ਕਹਿਣਾ ਸੀਗਾ ਵੀ ਇੱਕ ਜਿਹੜੀ ਬੇਅਦਬੀ ਦਾ ਮਾਮਲਾ ਹੈ ਜਾਂ ਜਿਵੇਂ ਇੱਕ ਸਿੱਖ ਸੈਂਟੀਮੈਂਟ ਤੋਂ ਜਿਹੜੀ ਗੱਲ ਨਿਕਲ ਕੇ ਆਉਂਦੀ ਹੈ ਵੀ ਇਹਨਾਂ ਨੂੰ ਉਹ ਸ਼ਰਾਪ ਹੈ ਜਿਹੜਾ ਉਹ ਲੱਗ ਗਿਆ, ਔਰ ਇਹ ਸ਼ਾਇਦ ਆਪਣੀ ਪੂਰਾ ਉਹ ਸ਼ਰਾਪ ਜਿਹੜਾ ਹਜੇ ਪੂਰਾ ਅੱਗੇ ਜਾ ਕੇ ਹੋਏਗਾ ਵੀ ਜਿਸ ਤਰੀਕੇ ਨਾਲ ਉਹ ਗ੍ਰਾਫ ਦਿਨੋਂ ਦਿਨ ਡਿੱਗਦਾ ਹੀ ਜਾ ਰਿਹਾ ਹੈ।
ਹੋਏਗਾ, ਡਿਕਲਾਈਨ ਹੋ ਰਿਹਾ।
ਔਰ ਬੜੀ ਔਖੀ ਸਥਿਤੀ ਹੈ ਸੁਖਬੀਰ ਬਾਦਲ ਹੋਰਾਂ ਲਈ, ਕਿਉਂਕਿ ਜੋ ਪੋਲਿਟਿਕਸ ਉਹਨਾਂ ਨੇ ਖੜ੍ਹੀ ਕਰੀ ਸੀ ਜਿਸ ਗਰਾਊਂਡ ਤੇ, ਉਹ ਗਰਾਊਂਡ ਟੋਟਲੀ ਸ਼ਿਫਟ ਹੋ ਰਿਹਾ ਹੈ, ਔਰ ਟ੍ਰੈਡੀਸ਼ਨਲ ਜਿਹੜਾ ਅਕਾਲੀ ਹੈ ਉਹ ਉਹ ਉਸ ਸਥਿਤੀ 'ਚ ਹੈ ਨਹੀਂ ਹੈ ਹੁਣ ਵੀ ਚੀਜ਼ਾਂ ਨੂੰ ਸੰਭਾਲ ਸਕੇ, ਕਿਉਂਕਿ ਜਿਸ ਤਰ੍ਹਾਂ ਦੇ ਲੀਡਰ ਅੱਗੇ ਆਏ ਸੀਗੇ ਉਹਨਾਂ 'ਚੋਂ will power ਜਾਂ ਉਹਨਾਂ ਦੀ ਉਸ ਤਰ੍ਹਾਂ ਦੀ ਕਮਿਟਮੈਂਟ ਨਹੀਂ ਹੈ। ਤੁਸੀਂ ਇਹੀ ਦੇਖੋ, ਡਿੰਪੀ ਦਾ ਸਭ ਤੋਂ ਨੇੜੇ ਸੀ ਸੁਖਬੀਰ ਹੋਰਾਂ ਦੇ ਪਰਿਵਾਰਕ, ਮੈਂ ਕਹਿੰਦਾ ਤੀਜੇ ਚੌਥੇ ਦਿਨ ਤਾਂ ਫੋਟੋਆਂ ਹੁੰਦੀਆਂ ਸੀਗੀਆਂ ਇਹਨਾਂ ਦੇ ਪਰਿਵਾਰ ਦੇ ਕਿਸੇ ਮੈਂਬਰ ਦੀਆਂ, ਮਤਲਬ ਕਿਉਂਕਿ ਬਾਦਲ ਪਿੰਡ ਵੀ ਬਿਲਕੁਲ ਨਾਲ ਹੈ।
ਹੂੰ ਹੂੰ ਨਹੀਂ ਫਿਰ ਇਹਨਾਂ ਨੂੰ ਇਹ ਇਹ ਹਮਰਾਜ਼ ਵੀ ਹੋਣਗੇ ਕਈ ਗੱਲਾਂ 'ਚ।
ਓਬਵੀਅਸਲੀ ਹੁੰਦਾ ਹੀ ਹੈ ਜੀ, ਉਹ ਤਾਂ ਫਿਰ ਉਹ ਤਾਂ ਹੁੰਦਾ ਹੀ ਹੈ।
ਹੂੰ ਫਿਰ ਪਰੇਸ਼ਾਨੀ ਪੈਦਾ ਕਰ ਸਕਦੇ ਨੇ ਕੋਈ?
ਮੈਨੂੰ ਲੱਗਦਾ ਨਹੀਂ ਉਸ ਲੈਵਲ ਤੇ ਜਾਣਗੇ ਵੈਸੇ, ਇੰਨੀ ਕੁ ਮੈਨੂੰ ਲੱਗਦਾ ਉਹ ਰੱਖਣਗੇ, ਹਾਂ ਵੀ ਉਹ ਇੱਕ ਇੱਕ ਮਿਨੀਮਮ ਅੰਡਰਸਟੈਂਡਿੰਗ ਬਣ ਜੇਗੀ ਦੋਨਾਂ ਧਿਰਾਂ ਦੇ ਅੰਦਰ, ਛੱਡ ਕੇ ਚਲੇ ਜਾਣਗੇ, ਚਲੇ ਗਏ ਨੇ, ਪਰ ਕੋਈ ਉਸ ਤੋਂ ਇਲਾਵਾ ਕੋਈ ਪਰਸਨਲ ਅਟੈਕ ਜਾਂ ਕੁਝ ਉਸ ਤਰ੍ਹਾਂ ਦਾ ਨਹੀਂ ਹੋਏਗਾ।
ਅੱਛਾ, ਕਰਟਸੀ ਹੈ। ਤੇ ਅਕਾਲੀ ਦਲ ਕੋਲ ਹੁਣ ਸੁਖਬੀਰ ਬਾਦਲ ਜਾਂ ਮਨਪ੍ਰੀਤ ਬਾਦਲ ਤੋਂ ਬਿਨਾਂ ਉਸ ਹਲਕੇ ਦੇ ਵਿੱਚ ਜਾਂ ਉਸ ਸ਼ਹਿਰ ਦੇ ਵਿੱਚ ਕੋਈ ਚਿਹਰਾ ਹੈ ਜਿਹੜਾ ਨੁਮਾਇਆ ਹੋਵੇ?
ਹਾਂ,
ਕਿਉਂਕਿ ਇੱਥੇ ਤਾਂ ਹੁਣ ਲੋਕਲ ਲੈਵਲ ਤੇ ਪਤਾ ਹੋਊਗਾ ਤੁਹਾਨੂੰ।
ਦੇਖੋ, ਇਸ ਤਰ੍ਹਾਂ ਦਾ ਕੋਈ ਵੱਡਾ ਲੀਡਰ ਨਹੀਂ ਹੈ, ਜਿਵੇਂ ਐਸ ਜੀ ਪੀ ਸੀ ਦੇ ਇੱਕ ਦੋ ਲੀਡਰ ਹੈਗੇ ਨੇ ਮਤਲਬ, ਪਰ ਕੋਈ ਉਸ ਤਰ੍ਹਾਂ ਦਾ ਪ੍ਰੋਮੀਨੈਂਟ ਚਿਹਰਾ ਨਹੀਂ ਹੈ। ਔਰ ਹੁਣ ਸੁਖਬੀਰ ਬਾਦਲ ਉੱਥੇ ਗਏ ਸੀ, ਮੈਂ ਦੇਖ ਰਿਹਾ ਸੀ ਉਹਨਾਂ ਦੀ ਫੋਟੋ ਵੀ ਉੱਥੇ। ਉੱਥੇ ਜਿਹੜੇ ਉਹਨਾਂ ਦੇ ਮੇਨ ਪਿੱਛੇ ਬੈਠੇ ਹੋਏ ਸੀ ਉਹ ਰਘਬੀਰ ਸਿੰਘ ਬੈਠੇ ਸੀ, ਜਿਹੜੇ ਅਕਾਲ ਕਾਂਗਰਸ ਵੱਲੋਂ ਜਦੋਂ ਮਨਪ੍ਰੀਤ ਨੇ ਲੜੀ ਇਲੈਕਸ਼ਨ ਪਹਿਲੀ, ਉਹ ਕਾਂਗਰਸ ਵੱਲੋਂ ਲੜਦੇ ਰਹੇ। ਉਹ ਪਿਛਲੇ ਜਦੋਂ ਸੈਕਿੰਡ ਟਾਈਮ ਇਹਨਾਂ ਨੇ ਦੁਬਾਰਾ ਪਾਵਰ 'ਚ ਆਈ ਹੈ ਪਾਰਟੀ, ਉਦੋਂ ਸ਼ਿਫਟ ਕੀਤੇ ਸੀ। ਤਾਂ ਉਸ ਤਰ੍ਹਾਂ ਦੇ ਲੀਡਰ ਹੀ ਹੈ ਕੋਈ ਬਹੁਤ।
ਹਲੇ ਹਲੇ ਛੋਟੇ ਰੈਂਕ ਦੇ ਹੀ ਨੇ। ਤਾਂ ਫਿਰ ਇਸ ਸਾਰੇ ਦੇ ਵਿੱਚ ਜੋ ਸਾਰੀ ਘਟਨਾ ਹੋ ਰਹੀ ਹੈ, ਐਲੀਫੈਂਟ ਇਨ ਦਾ ਰੂਮ ਤਾਂ ਰਾਜਾ ਵੜਿੰਗ ਨੇ। ਮੰਨ ਲਓ ਇੱਕ ਪੰਜਾਬ ਕਾਂਗਰਸ ਦੇ ਪ੍ਰਧਾਨ ਵੀ ਨੇ, ਉਹਨਾਂ ਦਾ ਟ੍ਰੈਡੀਸ਼ਨਲ ਹਲਕਾ ਵੀ ਹੈ, ਜਿਮਨੀ ਚੋਣ ਵੀ ਉਹਨਾਂ ਦੇ ਜਿੱਤੇ ਜਾਣ ਕਰਕੇ ਹੋ ਰਹੀ ਹੈ। ਹੁਣ ਉਹ ਇਸ ਸਾਰੀ ਸਿਚੁਏਸ਼ਨ ਦੇ ਵਿੱਚ ਉਹਨਾਂ ਲਈ ਕੀ ਗੇਨ ਹੈ, ਕੀ ਲਾਸ ਹੈ?
ਮੈਨੂੰ ਲੱਗਦਾ ਰਾਜਾ ਵੜਿੰਗ ਲਈ ਗੇਨ ਹੈ ਜੇ ਉਵੇਂ ਦੇਖਿਆ ਜਾਵੇ, ਕਿਉਂਕਿ ਅਕਾਲੀ ਦਲ ਦੇ ਟਿਕਟ ਤੇ ਡਿੰਪੀ ਢਿੱਲੋਂ ਮਜ਼ਬੂਤ ਕੰਟੈਂਡਰ ਸੀ ਔਰ ਲੋਕ ਦੇਖਦੇ ਸੀ ਕਿ ਰਾਜੇ ਦੇ ਉਹ ਖਿਲਾਫ ਉਹਨੂੰ ਇੱਕ ਮੇਨ ਬੰਦਾ। ਹੁਣ ਜਦੋਂ ਉਹ ਚਲੇ ਗਏ, ਉਹ ਸ਼ਿਫਟ ਕਰ ਗਏ ਆ, ਉਹ ਆਪ 'ਚ ਚਲੇ ਗਿਆ, ਤਾਂ ਆਪ ਨੂੰ ਫਾਇਦਾ ਹੋਏਗਾ। ਇੱਧਰ ਰਾਜਾ ਵੜਿੰਗ ਨੂੰ ਜਿਹੜਾ ਮੇਨ ਫਾਇਦਾ ਹੋਏਗਾ ਕਿ ਉਹ ਵੀ ਜੋ ਜਿਸ ਨੂੰ ਵੀ ਖੜਾ ਕਰਦੇ ਨੇ। ਹੁਣ ਉਹਦੇ ਵਿੱਚ ਬਹੁਤ ਸਾਰੀਆਂ ਕਿਆਸ ਅਰਾਈਆਂ ਲਾਈਆਂ ਜਾ ਰਹੀਆਂ ਨੇ ਵੀ ਸ਼ਾਇਦ ਰਾਜਾ ਵੜਿੰਗ ਦੀ ਪਤਨੀ ਵੀ ਖੜੇ ਹੋ ਸਕਦੇ ਨੇ ਉੱਥੋਂ ਤੇ ਜਾਂ ਕਿਸੇ ਹੋਰ ਨੂੰ ਮੌਕਾ ਦਿੰਦੇ ਨੇ। ਅਗਰ ਰਾਜਾ ਵੜਿੰਗ ਪਰਿਵਾਰਕ ਤੌਰ ਤੇ ਜੇ ਕੋਈ ਉਹਨਾਂ ਦਾ ਮੈਂਬਰ ਖੜਾ ਹੁੰਦਾ, ਜੇ ਉਹਨਾਂ ਦੀ ਪਤਨੀ ਖੜੀ ਹੁੰਦੀ ਆ, ਫਿਰ ਮੈਨੂੰ ਲੱਗਦਾ ਉਹ ਵੀ ਬਹੁਤ ਸਟਰੋਂਗ ਕੰਟੈਂਡਰ ਹੋਣਗੇ ਜਿੱਤਣ ਦੇ। ਤੇ ਇਹ ਇਹ ਲੜਾਈ ਬਾਕੀ ਹੁਣ ਇੰਟਰਸਟਿੰਗ ਗੱਲ ਇਹ ਹੈ ਵੀ ਮਨਪ੍ਰੀਤ ਬਾਦਲ ਬਹੁਤ ਐਕਟਿਵ ਨੇ ਉਸ ਏਰੀਏ ਦੇ ਵਿੱਚ ਪਿਛਲੇ ਦਿਨਾਂ ਤੋਂ ਵਿੱਚ।
ਅੱਛਾ, ਤੇ
ਔਰ ਇੱਕ ਜੋ ਮੈਨੂੰ ਲੋਕਲ ਲੈਵਲ ਤੋਂ ਪਤਾ ਲੱਗਿਆ ਕਿ ਉੱਥੇ ਇੱਕ ਜਿਹੜੀ ਉਹ ਪੋਲਿਟਿਕਸ ਚੱਲ ਰਹੀ ਹੈ ਵੀ ਜਿਹਦੇ ਵਿੱਚ ਜਿਹੜੀ ਦਲਿਤ ਵੋਟ ਬੈਂਕ ਹੈ ਉਹਨੂੰ ਬੀਜੇਪੀ ਆਪਣੇ ਨੇੜੇ ਕਰਨ ਲਈ ਹਰ ਤਰ੍ਹਾਂ ਦੀ ਕਹਿ ਲਓ ਇੱਕ ਉੱਥੇ ਚੱਲ ਰਹੀ ਹੈ ਗੇਮ, ਜਿਹਦੇ ਵਿੱਚ ਮੋਨੀਟਰੀ ਬੈਨੀਫਿਟ ਦੇਣ ਦੀ ਗੇਮ ਵੱਡੀ ਚੱਲ ਰਹੀ ਹੈ ਔਰ ਟਿਊਬਵੈਲਾਂ ਦੀ ਸਬਸਿਡੀ ਅੱਸੀ ਪਰਸੈਂਟ ਤੱਕ ਜਿਹੜੀ ਕਿਸਾਨੀ ਨੂੰ ਦੇ ਦੇ ਕੇ ਨੇੜੇ ਲਿਆਉਣ ਦੀ, ਔਰ ਜਿਹੜੇ ਦਲਿਤ ਹੁੰਦੇ ਨੇ ਗਰੀਬ, ਇਹਨਾਂ ਦੇ ਘਰਾਂ ਨੂੰ ਘਰਾਂ ਲਈ ਜਾਂ ਘਰ ਮੁਰੰਮਤ ਲਈ ਪੈਸੇ ਦੇਣ ਲਈ।
ਨਹੀਂ, ਪਰ ਤੁਹਾਨੂੰ ਲੱਗਦਾ ਵੀ ਵੀ ਬਾਦਲਾਂ ਨੇ ਤਾਂ ਬਹੁਤ ਕੰਮ ਕੀਤੇ ਨੇ, ਕਹਿੰਦੇ ਵੀ ਉਸ ਏਰੀਏ 'ਚ ਸਾਰਾ ਕੁਝ ਕਰਾਇਆ, ਤੇ ਹੁਣ ਸਾ ਲੋਕ ਜਿਹੜੇ ਨੇ ਉਹ ਅਹਿਸਾਨ ਫਰਮੋਸ਼ੀ ਕਰਨਗੇ?
ਦੇਖੋ, ਚੀਜ਼ਾਂ ਸ਼ਿਫਟ ਤਾਂ ਮੈਂ ਤੈਨੂੰ ਦੱਸਿਆ ਨਾ ਹੁਣ ਦੇ ਵੈਸੇ ਵੀ ਹੋ ਰਹੀਆਂ ਨੇ, ਮਤਲਬ ਹੋਈਆਂ ਨੇ।
ਹੁੰਦੀਆਂ। ਹੂੰ
ਹੁਣ ਐਂ ਤਾਂ ਫਿਰ ਸਾਰੇ ਏਰੀਏ 'ਚ ਹੋਰਾਂ 'ਚ ਵੀ ਕੰਮ ਕਰਾਇਆ ਸੀ, ਆਪ ਜਿੱਤੀ ਉੱਥੇ। ਔਰ ਇੱਥੇ ਤੁਸੀਂ ਦੇਖੋ ਵੀ ਹੁਣ ਇੱਥੇ ਆ ਕੇ ਗੱਲ ਉੱਥੇ ਆ ਜਾਏਗੀ ਵੀ ਅੰਡਰਸਟੈਂਡਿੰਗ ਸੁਖਬੀਰ ਤੇ ਮਨਪ੍ਰੀਤ ਦੀ ਕੀ ਹੈ।
ਹੂੰ
ਅਗਰ ਤਾਂ ਸੁਖਬੀਰ ਪਿੱਛੇ ਜਿਸ ਤਰ੍ਹਾਂ ਦੇ ਇਲਜ਼ਾਮ ਲੱਗੇ ਵੀ ਉਹ ਮਨਪ੍ਰੀਤ ਦੇ ਪਿੱਛੇ ਰਹਿ ਗਏ, ਤਾਂ ਫਿਰ ਤਾਂ ਉਹ ਆਪਣੇ ਵੋਟ ਬੈਂਕ ਨੂੰ ਵੀ ਕਹਿ ਸਕਦੇ ਨੇ ਕਿ ਉਹ ਮਨਪ੍ਰੀਤ ਨੂੰ ਵੋਟ ਪਵਾ ਸਕਦੇ ਨੇ। ਅਗਰ ਉਹ ਆਪਣੇ ਦਮ ਤੇ ਲੜਦੇ ਨੇ ਜਾਂ ਮਤਲਬ ਬਹੁਤ ਵੱਡ ਤਕੜਾ ਕੰਟੈਂਡਰ ਦਿੰਦੇ ਨੇ, ਤਾਂ ਉਹ ਵੀ ਫਿਰ ਤਾਂ ਇੱਕ ਲੈਵਲ ਤੇ ਕੰਟੈਂਡਰ ਹੋਣਗੇ, ਪਰ ਉਹਨਾਂ ਦੇ ਜਿੱਤਣ ਦੇ ਅਸਾਰ ਇਹ ਸਾਰੀ ਜੋ ਹਾਲਾਤ ਬਣੇ ਹੋਏ ਨੇ ਅਕਾਲੀ ਦਲ ਦੇ ਓਵਰਆਲ ਪਲੱਸ ਐਂਟੀ ਜਿਹੜੀ ਉਹ ਸਰਕਾਰ ਹੈ ਸਾਰੀ, ਉਹ ਸਾਰੀ, ਤਾਂ ਉਹਦੇ ਕਰਕੇ ਉਹਨਾਂ ਦੇ ਘਟ ਗਏ ਆ, ਕਿਉਂਕਿ ਉਹ ਹਰਦੀਪ ਸਿੰਘ ਚਲੇ ਗਏ ਆ ਜਦੋਂ ਡਿੰਪੀ ਢਿੱਲੋਂ ਚਲੇ ਗਏ ਆ ਤਾਂ ਉਹ ਘਟ ਗਏ ਆ।
ਹਾਂ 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 ਔਖਾ। ਹੂੰ ਤਾਂ ਤੁਸੀਂ, ਮੇਰਾ ਲਾਸਟ ਸਵਾਲ ਆ ਤੁਹਾਨੂੰ, ਇਹ ਜਿਹੜੀ ਦੋਸਤੀ ਦਾ ਉਹਨਾਂ ਨੇ ਵਾਸਤਾ ਪਾਇਆ ਹਰਦੀਪ ਢਿੱਲੋਂ, ਡਿੰਪੀ ਢਿੱਲੋਂ ਨੇ ਸੁਖਬੀਰ ਬਾਦਲ ਨਾਲ, ਤਾਂ ਇਹ ਦੋਸਤੀ ਤੇ ਜਿਹੜਾ ਇਹ ਕਹਿੰਦਾ ਮੁਹੱਬਤ ਵੀ ਜ਼ਰੂਰੀ ਥੀ, ਵਿਛੜਨਾ ਵੀ ਜ਼ਰੂਰੀ ਥਾ, ਤੇ ਇਹਨੂੰ ਤੁਸੀਂ ਤਸ਼ਬੀਹ ਕੀ ਦਿੰਦੇ ਹੋ?
ਹਾਂ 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 ਹੂੰ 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 ਹੂੰ
ਇਹ ਕਹਾਣੀ ਕਿੱਦਾਂ ਇੰਟਰਪ੍ਰੀਟ ਹੋਏਗੀ ਪੰਜਾਬ ਪੋਲਿਟਿਕਸ ਜਾਂ ਅਕਾਲੀ ਪੋਲਿਟਿਕਸ ਦੇ ਵਿੱਚ?
ਨਹੀਂ, ਅਕਾਲੀ ਪੋਲਿਟਿਕਸ ਦੇ ਵਿੱਚ ਮੈਂ ਤਾਂ ਇਹਨੂੰ ਬੜੀ ਸਿੰਬੋਲਿਜ਼ਮ ਦੇ ਤੌਰ ਤੇ ਦੇਖ ਰਿਹਾ ਵੀ ਜੋ ਅਕਾਲੀ ਦਲ ਦਾ ਕ੍ਰਾਈਸਿਸ ਇਸ ਰੂਪ 'ਚ ਦਿਖਿਆ ਹੁਣ ਗਿੱਦੜਬਾਹਾ ਦੇ ਵਿੱਚ, ਜਿਸ ਤਰ੍ਹਾਂ ਉਹ ਛੱਡ ਕੇ ਗਏ, ਵੀ ਇਹ ਸਾਫ਼ ਉਹ ਦਿਖਿਆ ਕਿ ਜਿਸ ਗਰਾਊਂਡ ਤੇ ਉਹ ਪੋਲਿਟਿਕਸ ਖੜ੍ਹੀ ਕੀਤੀ ਗਈ ਸੀਗੀ, ਉਹਦੀ ਗਰਾਊਂਡ ਇੰਨੀ ਸ਼ੇਕੀ ਸੀਗੀ ਕਿ ਉਹਦੇ ਜਾਣ ਦੇ ਜਿਹੜੇ ਚਾਂਸਸ ਇਸ ਤਰ੍ਹਾਂ ਦੇ ਕਦੇ ਵੀ ਬਣ ਸਕਦੇ ਸੀਗੇ।
ਹੂੰ ਹੂੰ ਹੂੰ
ਤਾਂ ਹਾਲਾਂਕਿ ਜਿਵੇਂ ਉਹ ਕਹਿੰਦੇ ਹੁੰਦੇ ਆ ਕਿ ਵੀ ਦੋਸਤੀ ਜਾਂ ਇੱਕ ਨਾ ਦੁਸ਼ਮਣੀ ਵੀ ਕਰੋ ਤਾਂ ਜੰਮ ਕੇ ਕਰੋ, ਹਨਾ, ਵੀ ਕਭੀ ਸ਼ਰਮਿੰਦਾ ਨਾ ਹੋਣਾ ਪਵੇ, ਉਵੇਂ ਮੈਨੂੰ ਲੱਗਦਾ ਉਹ ਗ੍ਰੇਸ ਰੱਖਣਗੇ, ਪਰ ਅਕਾਲੀ ਦਲ ਦੀ ਉਸ ਲਈ ਬੜੀ ਇੱਕ ਸਿਚੁਏਸ਼ਨ ਬੜੀ ਪ੍ਰੀਕੇਰੀਅਸ ਬਣ ਗਈ ਆ ਔਰ ਬਾਕੀ ਸਮਾਂ ਸਮਰੱਥ ਹੈ, ਦੱਸ ਹੀ ਦੇਵੇਗਾ।
ਔਕਵਰਡ ਜੀ। ਦੱਸ ਧੰਨਵਾਦ ਜੀ ਬਹੁਤ ਬਹੁਤ। ਇਹ ਸਨ ਹਰਦੀਪ ਹਰਮੀਤ ਸਿੰਘ ਜੀ, ਜਿਹੜੇ ਕਿ ਸਾਡੇ ਨਾਲ ਜੋ ਗਿੱਦੜਬਾਹਾ ਦਾ ਹਲ ਸਿਆਸੀ ਹਾਲਾਤ ਨੇ ਉਹਨਾਂ ਬਾਰੇ ਉਹਨਾਂ ਨੇ ਵਿਚਾਰਾਂ ਦੀ ਸਾਂਝ ਪਾਈ ਹੈ। ਉਮੀਦ ਹੈ ਤੁਹਾਨੂੰ ਗੱਲਬਾਤ ਪਸੰਦ ਆਏਗੀ। ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖਿਓ। ਧੰਨਵਾਦ।